ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 48ਵਾਂ ਦਿਨ, 75 ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ YouTube channel Navdeep Singh Ludhianvi ਉੱਤੇ। ਅੱਜ ਤੁਹਾਨੂੰ ਅਸੀਂ Nirvair Pannu style Patiala ਸ਼ਾਹੀ ਦਸਤਾਰ ਸਜਾ ਕੇ ਦਿਖਾਣੀ ਹੈ। ਸਭ ਤੋਂ ਪਹਿਲਾਂ ਅਸੀਂ ਦਸਤਾਰ ਨੂੰ ਗਿੱਲਾ ਕਰਾਂਗੇ ਦੋਨਾਂ ਸਾਈਡਾਂ ਤੋਂ, ਫਿਰ ਦਸਤਾਰ ਦੀ ਪੂਣੀ ਕਰਾਂਗੇ। ਜਿਹੜੇ ਮੇਰੇ ਵੀਰ ਪਹਿਲੀ ਵਾਰ ਚੈਨਲ ਤੇ ਆਏ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਹਰ ਇੱਕ ਵੀਡੀਓ 'ਚ ਤੁਹਾਨੂੰ ਕੁਝ ਅਸੀਂ ਨਵੀਆਂ ਅਤੇ ਖਾਸ ਗੱਲਾਂ ਦੱਸਣੀਆਂ ਹੁੰਦੀਆਂ ਨੇ ਦਸਤਾਰ ਦੇ ਅਕੋਰਡਿੰਗ। ਤੇ ਜਦੋਂ ਅਸੀਂ ਕਿਸੇ ਵਰਗੀ ਦਸਤਾਰ ਸਜਾਉਣੀ ਹੈ, ਉਹਨਾਂ ਵਰਗੀ ਦਸਤਾਰ ਸਜਾਉਣ ਲਈ ਤੁਹਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਉਹਨਾਂ ਨੂੰ ਵੀ ਡੀਪਲੀ ਦੱਸਿਆ ਜਾਂਦਾ ਹੈ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ। ਇਸ ਲਈ ਪੂਰੀ ਵੀਡੀਓ ਦੇਖਿਓ, ਵੀਡੀਓ ਨੂੰ ਸਕਿਪ ਨਾ ਕਰਿਓ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਦਸਤਾਰ ਨੂੰ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਗਿੱਲਾ ਕਰਨ ਤੋਂ ਬਾਅਦ ਚੋਂ ਤੁਸੀਂ ਇੱਕ ਪੱਲਾ ਫੜ ਕੇ, ਇੱਕ ਪੱਲਾ ਛੱਡ ਕੇ ਤੀਜਾ ਪੱਲਾ ਫੜ ਲੈਣਾ ਹੈ। ਇਹਨਾਂ ਚੋਂ ਇੱਕ ਪੱਲਾ ਤੁਸੀਂ ਕਿਤੇ ਬੰਨ੍ਹ ਦੇਣਾ ਹੈ ਜਾਂ ਕਿਸੇ ਨੂੰ ਫੜਾ ਦੇਣਾ ਹੈ। ਦੂਜੇ ਪੱਲੇ ਨੂੰ ਫੜ ਕੇ ਤੁਸੀਂ ਪੂਣੀ ਕਰਨੀ ਸਟਾਰਟ ਕਰ ਲੈਣੀ ਹੈ। ਹੁਣ ਕਰਾਂਗੇ ਗੱਲਬਾਤ Nirvair Pannu ਸਟਾਈਲ ਦਸਤਾਰ ਦੀ। ਉਹਨਾਂ ਦੀ ਦਸਤਾਰ ਦੇਖੋ ਜੀ, ਕਿੰਨੀਆਂ ਕੁ ਅੱਖਾਂ ਢੱਕੀਆਂ ਨੇ ਉਹਨਾਂ ਦੀ ਦਸਤਾਰ, ਦੋਨਾਂ ਸਾਈਡਾਂ ਤੋਂ ਕਿੰਨੀਆਂ ਕੁ ਗੱਲ੍ਹਾਂ ਢੱਕੀਆਂ ਨੇ ਉਹਨਾਂ ਦੀਆਂ, ਪੇਚਾਂ ਦੇ ਵਿੱਚ ਗੈਪ ਕਿੰਨਾ ਆ ਤੇ ਉਹਨਾਂ ਦੀ ਦਸਤਾਰ ਦੀ ਸ਼ੇਪ ਕਿੱਦਾਂ ਦੀ ਹੈ। ਦੇਖੋ ਮੇਰੇ ਵੀਰੋ, ਮੈਂ ਤੁਹਾਨੂੰ ਸ਼ੇਪ ਉਹਨਾਂ ਵਰਗੀ ਦਸਤਾਰ ਦੀ ਸਜਾ ਕੇ ਦਿਖਾਊਂਗਾ ਹੂਬਹੂ। ਜਿੱਦਾਂ ਉਹਨਾਂ ਦੇ ਪੇਚਾਂ 'ਚ ਵੱਟ ਨੇ, ਮੈਂ ਵੱਟ ਨਹੀਂ ਛੱਡਾਂਗਾ ਦਸਤਾਰ ਦੇ ਵਿੱਚ। ਜਿਵੇਂ ਉਹਨਾਂ ਨੇ ਦਸਤਾਰ ਦੇ ਵਿੱਚ ਨਾ ਦੇਖ ਰਹੇ ਹੋ ਪੇਚਾਂ ਦੀ ਸਪੇਸ, ਜੇ ਤੁਹਾਨੂੰ ਲੱਗੇ ਕਦੀ, ਵੈਸੇ ਤਾਂ ਸਹੀ ਆ, ਜੇ ਘੱਟ ਵੱਧ ਹੋਏਗੀ ਤਾਂ ਅਸੀਂ ਵੀ ਸਪੇਸ ਨੂੰ ਸਹੀ ਮੇਨਟੇਨ ਕਰਾਂਗੇ। ਪਹਿਲੇ ਦੂਜੇ ਲੜ 'ਚ ਘੱਟ ਸਪੇਸ ਆ, ਉਸੇ ਤਰੀਕੇ ਨਾਲ ਅਸੀਂ ਤੁਹਾਨੂੰ ਲਗਾ ਕੇ ਦਿਖਾਵਾਂਗੇ। ਪੂਣੀ ਦਾ ਜਿਹੜਾ ਵਿਊ ਆ, ਅੱਜ ਮੈਂ ਤੁਹਾਨੂੰ ਥੋੜ੍ਹਾ ਡਿਫਰੈਂਟ ਵਿਊ ਦਿੱਤਾ ਆ ਦੋਨਾਂ ਸਾਈਡਾਂ ਤੋਂ। ਦੇਖ ਸਕਦੇ ਹੋ ਦੋਨਾਂ ਸਾਈਡਾਂ ਤੋਂ ਪੱਲੇ ਅਸੀਂ ਅੰਦਰ ਕਰਕੇ ਇਸ ਤਰੀਕੇ ਨਾਲ ਪੂਣੀ ਕਰਨੀ ਸਟਾਰਟ ਕਰ ਦੇਣੀ ਹੈ। ਸੈਂਟਰ ਦੇ ਵਿੱਚੋਂ ਦੇਖ ਲਿਓ ਕਿ ਇੰਨੀ ਕੁ ਚੌੜੀ ਹੋਵੇ ਪੂਣੀ ਕਿ ਜਿੰਨਾ ਤੁਸੀਂ ਸਿੰਪਲ ਪਟਿਆਲਾ ਸ਼ਾਹੀ ਦਸਤਾਰ ਸਜਾ ਸਕੋ। ਗਿੱਠ 1 ਇੰਚ ਚੌੜੀ ਹੋਵੇ ਤਾਂ ਬਹੁਤ ਆ, ਕਿਉਂਕਿ ਸਿੰਪਲ ਦਸਤਾਰ ਕੋਈ ਵੀ ਤਰੀਕੇ ਦੀ ਤੁਸੀਂ ਇਸ ਪੂਣੀ ਨਾਲ ਸਜਾ ਸਕਦੇ ਹੋ। ਜਿਹੜੇ ਪੱਲੇ ਤੁਸੀਂ ਪਿੱਛੋਂ ਜੀ ਫੜਦੇ ਆ ਰਹੇ ਸੀ, ਉਹੀ ਪੱਲੇ ਫੜਦੇ ਹੋਏ ਅੱਗੇ ਨੂੰ ਜਾਣਾ ਆ। ਇਸ ਤਰੀਕੇ ਨਾਲ ਤੁਹਾਡੀ ਪੂਣੀ ਆ ਜਿਹੜੀ ਪ੍ਰੋਪਰ ਮੁਕੰਮਲ ਹੋ ਜਾਵੇਗੀ। ਤੁਸੀਂ ਵੀ ਇਸ ਤਰੀਕੇ ਨਾਲ ਪੂਣੀ ਕਰ ਸਕਦੇ ਹੋ ਕਿਸੇ ਵੀ ਦਸਤਾਰ ਦੇ ਲਈ। ਬਾਕੀ ਜੇ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਜਿਹੜੀਆਂ ਨਵੀਆਂ ਵੀਡੀਓ ਪਾਣੀਆਂ ਨੇ ਅਸੀਂ ਫਿਊਚਰ ਦੇ ਵਿੱਚ, ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹੁਣ ਅਸੀਂ ਤੁਹਾਨੂੰ ਦਸਤਾਰ ਸਜਾ ਕੇ ਦਿਖਾਣੀ ਹੈ। ਉਸ ਤੋਂ ਪਹਿਲਾਂ ਅਸੀਂ base ਤਿਆਰ ਕਰਨਾ ਹੈ। base ਵੀ ਮੈਂ ਅਲੱਗ ਤਰੀਕੇ ਨਾਲ ਤੁਹਾਨੂੰ ਸਜਾ ਕੇ ਦਿਖਾਣਾ ਹੈ, ਤਾਂਹੀਓ ਮੈਂ ਕਹਿੰਦਾ ਹੁੰਦਾ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਤੇ ਇਹਦੇ ਵਿੱਚ ਤੁਸੀਂ ਖੱਬੇ ਪਾਸੇ ਕੱਲਾ ਜੂੜਾ ਕਰਨਾ ਪਹਿਲਾਂ ਤੇ ਇਹਦੇ ਨਾਲ ਕੰਘਾ ਸਾਹਿਬ ਰੱਖਣਾ ਹੈ ਤੁਸੀਂ। ਹੁਣ ਮੈਂ ਤੁਹਾਨੂੰ ਥੋੜ੍ਹੀ ਜਿਹੀ ਲੌਂਗ ਵੀਡੀਓ ਦੇ ਰਿਹਾ ਜਿਹੜੇ ਵਿੱਚ ਤੁਹਾਨੂੰ ਡੀਪਲੀ ਸਮਝ ਆ ਜਾਵੇ ਹਰ ਇੱਕ ਚੀਜ਼। ਤੇ ਉਸ ਤੋਂ ਬਾਅਦ 'ਚ ਤੁਸੀਂ 80 ਸੈਂਟੀਮੀਟਰ ਦਾ ਪਟਕਾ ਸਜਾ ਲੈਣਾ ਹੈ। ਦੇਖੋ ਜਿਹੜੀ ਆਪਣੀ ਦਸਤਾਰ ਹੈ, ਇਹ ਦਸਤਾਰ 8 ਮੀਟਰ ਦੀ ਦਸਤਾਰ ਹੈ ਤੇ ਰੂਬੀਆ ਵੈਲ ਕੈਮੀਕਲ ਕੱਪੜਾ ਆ। ਜਿਹੜੀ Nirvair Pannu ਸਜਾ ਰਹੇ ਨੇ ਦਸਤਾਰ, ਮੈਨੂੰ ਲੱਗਦਾ ਉਹ ਫੁੱਲ ਵੈਲ ਹੀ ਸਜਾਉਂਦੇ ਨੇ ਦਸਤਾਰ, ਬਟ ਮੈਂ ਤੁਹਾਨੂੰ ਰੂਬੀਆ ਵੈਲ ਕੈਮੀਕਲ ਦੇ ਵਿੱਚ ਹੀ ਸਜਾ ਕੇ ਦਿਖਾਊਂਗਾ, ਕਿਉਂਕਿ ਦੇਖੋ ਇਹਦੇ ਨਾਲ ਦਸਤਾਰ ਸਜਾਉਣ ਦਾ ਤਰੀਕਾ ਨਹੀਂ ਬਦਲਦਾ। ਦਸਤਾਰ ਨੂੰ ਥੋੜ੍ਹਾ ਟਾਈਟ ਬੰਨ੍ਹਣਾ ਪੈਣਾ ਜੇ ਭਾਰਾ ਕੱਪੜਾ ਬੰਨ੍ਹਦੇ ਆ। ਜੇ ਫੁੱਲ ਵੈਲ ਕੱਪੜਾ ਬੰਨਾਂਗੇ ਆਪਾਂ ਇਸ ਸਟਾਈਲ ਦੇ ਵਿੱਚ ਤਾਂ ਉਹਨੂੰ ਥੋੜ੍ਹਾ ਘੱਟ ਗਿੱਲਾ ਕਰਨਾ ਪੈਣਾ ਤੇ ਥੋੜ੍ਹੀ ਜਿਹੀ ਫੁੱਲਮੀ ਫੁੱਲਮੀ ਦਸਤਾਰ ਸਜਾਉਣੀ ਪੈਣੀ ਹੈ।
ਪਟਕੇ ਨੂੰ ਪਿੱਛੇ ਦੋ ਗੱਠਾਂ ਮਾਰ ਕੇ ਅਸੀਂ ਇਸ ਤਰੀਕੇ ਨਾਲ ਬੰਨ੍ਹ ਲੈਣਾ ਹੈ ਤੇ ਇਹਨੂੰ ਇੱਦਾਂ ਰੱਖ ਕੇ ਅਸੀਂ base ਰੱਖਣਾ ਇੱਕ ਐਕਸਟਰਾ ਇਹਦੇ ਵਿੱਚ, ਉਹ ਅਸੀਂ ਥੋੜ੍ਹਾ ਨੀਵਾਂ ਰੱਖਣਾ ਹੈ। ਉਹ ਦੇਖੋ ਉਹਨਾਂ ਦੀ ਦਸਤਾਰ ਕਿਹੜੇ ਹਿੱਸੇ ਤੋਂ ਬਾਹਰ ਹੈ, ਅਸੀਂ ਵੀ ਉਸੇ ਜਗ੍ਹਾ ਤੇ ਉੱਤੇ base ਰੱਖਣਾ ਹੈ। ਜੇ ਮੈਂ base ਆਪਣੇ ਤਰੀਕੇ ਨਾਲ ਬੰਨ੍ਹਦਾ ਤਾਂ base ਮੇਰਾ ਥੋੜ੍ਹਾ ਉੱਚਾ ਰਹਿ ਜਾਣਾ ਸੀਗਾ, ਇਸ ਲਈ base ਮੈਂ ਥੋੜ੍ਹਾ ਜਿਹਾ ਨੀਵਾਂ ਰੱਖਿਆ ਤੇ ਅਲੱਗ ਤੋਂ। ਇਹ ਜਦੋਂ base ਬੰਨੂਗੇ ਤੁਸੀਂ, ਸਿਰ ਢੱਕਣ ਵੇਲੇ ਤੁਹਾਨੂੰ ਇਹ ਅੜਚਨ ਨਹੀਂ ਦਊਗਾ, ਕਿਉਂਕਿ ਇਹ base ਬਹੁਤ ਨੀਵਾਂ ਰਹਿਣਾ ਹੈ, ਸਾਡਾ ਕੰਨ ਦੇ ਕੋਲ ਕੋਲ ਰਹਿਣਾ base ਇਹ। ਤੇ ਦੇਖੋ ਮੈਂ ਕਿੰਨਾ ਕੁ ਨੀਵਾਂ ਰੱਖ ਕੇ ਇਸ ਪੱਲੇ ਦੇ ਵਿੱਚ ਦੇਤਾ ਹੋਇਆ। ਇਹਦੇ ਨਾਲ ਤੁਸੀਂ ਵੀ ਉਹਨਾਂ ਵਰਗੀ ਦਸਤਾਰ ਦੀ ਸ਼ੇਪ ਸਜਾ ਸਕਦੇ ਹੋ। ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸ ਰਿਹਾ, ਇਹਨਾਂ ਨੂੰ ਫੋਲੋ ਕਰਨਾ ਹੈ ਤੁਸੀਂ। ਤੇ ਹੁਣ ਜਿੱਦਾਂ ਜਿੱਦਾਂ ਮੈਂ ਦਸਤਾਰ ਸਜਾਣੀ ਦੱਸਾਂਗਾ ਤੁਹਾਨੂੰ, ਉਹਨਾਂ ਚੀਜ਼ਾਂ ਨੂੰ ਹੀ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ ਤੇ ਤੁਸੀਂ ਵੀ ਖੁਦ ਉਹਨਾਂ ਵਰਗੀ ਦਸਤਾਰ ਫਿਰ ਸਜਾ ਸਕਦੇ ਹੋ। ਸਟੈਪ ਬਾਏ ਸਟੈਪ ਤੁਹਾਨੂੰ ਸਾਰੀਆਂ ਚੀਜ਼ਾਂ ਡਿਟੇਲ ਦੇ ਵਿੱਚ ਦੱਸੀਆਂ ਜਾਣਗੀਆਂ, ਇਸ ਗੱਲ ਨੂੰ ਤੁਸੀਂ ਧਿਆਨ 'ਚ ਰੱਖਿਓ। ਤੇ ਨਾਲ ਦੀ ਨਾਲ ਜੇ ਕੰਨ ਤੁਹਾਨੂੰ ਲੱਗੇ ਕਿ ਟੇਢਾ ਹੋ ਗਿਆ base ਰੱਖਣਾ, ਤਾਂ ਉਹਨੂੰ ਸਿੱਧਾ ਕਰ ਲੈਣਾ ਪਹਿਲਾਂ ਹੀ। ਹਰ ਇੱਕ ਹਿੱਸੇ ਤੋਂ base ਨੂੰ ਸਹੀ ਕਰਨ ਤੋਂ ਬਾਅਦ ਚੋਂ ਅਸੀਂ ਵੀ ਰੈੱਡ ਕਲਰ ਦੀ 50 ਬੰਨ੍ਹ ਲੈਣੀ ਹੈ। ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਣਾ ਹੈ। ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਾਂਗਾ ਨਾਲ ਦੀ ਨਾਲ ਹਰ ਇੱਕ ਪੇਜ ਨੂੰ ਕਿਹੜੀ ਜਗ੍ਹਾ 'ਤੇ ਲਗਾਉਣਾ ਹੈ, ਕਿੰਨੀ ਸਪੇਸ 'ਤੇ ਲਗਾਉਣਾ ਆ। ਜੇ ਤੁਸੀਂ ਉਹਨਾਂ ਵਰਗੀ ਦਸਤਾਰ ਦੀ ਸ਼ੇਪ ਕਰਨੀ ਹੈ ਨਾ, ਤਾਂ ਉਹਨਾਂ ਚੀਜ਼ਾਂ ਨੂੰ ਤੁਹਾਨੂੰ ਇੱਕੋ ਵਾਰੀ ਦਿਮਾਗ ਦੇ ਵਿੱਚ ਕਿਵੇਂ ਬਿਠਾਉਣਾ ਹੈ, ਸਾਰਾ ਕੁਝ ਤੁਹਾਨੂੰ ਡਿਟੇਲ 'ਚ ਦੱਸਿਆ ਜਾਵੇਗਾ। 50 ਨੂੰ ਸਜਾਉਣ ਤੋਂ ਬਾਅਦ ਤੁਸੀਂ ਦੇਖ ਲਓ, ਜਿੰਨਾ ਕੁ ਹਿੱਸਾ ਇੰਨਾ ਕੁ ਨੱਕ ਤੋਂ ਉੱਪਰ ਛੱਡ ਕੇ ਇੰਨਾ ਕੁ ਹਿੱਸੇ 'ਤੇ ਵੀ ਬਣਨੀ ਚਾਹੀਦੀ ਆ। ਇਸ ਚੀਜ਼ ਨੂੰ ਤੁਸੀਂ ਉਹਨਾਂ ਦੀ ਫੋਟੋ 'ਚ ਵੀ ਦੇਖ ਸਕਦੇ ਹੋ। ਤੇ ਅੱਖਾਂ ਇੰਨੀਆਂ ਤੇ ਗੱਲ੍ਹਾਂ ਇੰਨੀਆਂ ਢਕੀਆਂ ਹੋਣੀਆਂ ਚਾਹੀਦੀਆਂ ਤੁਹਾਡੀਆਂ, ਤੇ ਪਿੱਛੇ ਦਸਤਾਰ ਜਾਣੀ ਚਾਹੀਦੀ ਇੱਦਾਂ। ਓਕੇ ਜੀ, ਤੇ ਇਹ ਚੀਜ਼ ਤੁਸੀਂ ਧਿਆਨ ਦੇ ਵਿੱਚ ਰੱਖਣੀ ਆ। ਹੁਣ ਪਹਿਲੇ ਲੜ ਤੋਂ ਜਿੱਥੋਂ ਅਸੀਂ ਦਸਤਾਰ ਨੂੰ ਕੰਪਲੀਟ ਕੀਤਾ ਸੀ, ਜਿਹੜਾ ਪੱਲਾ ਅਸੀਂ ਬੰਨ੍ਹਿਆ ਸੀਗਾ, ਉੱਥੋਂ ਜੀ ਚੱਕ ਕੇ ਪਹਿਲੇ ਪੱਲੇ ਨੂੰ ਸਜਾਉਣਾ ਸ਼ੁਰੂ ਕਰ ਦੇਣਾ ਹੈ। ਜਿੰਨਾ ਕੁ ਤੁਸੀਂ ਲੱਗੇ ਕਿ ਤੁਹਾਡੀ ਦਸਤਾਰ ਦਾ ਲੜ ਪੂਰਾ ਆ ਜਾਵੇ, ਉਨਾ ਕੁ ਲੜ ਛੱਡ ਕੇ ਮੂੰਹ ਦੇ ਵਿੱਚ ਫੜ ਲੈਣਾ ਹੈ। ਪਹਿਲੇ ਪੇਜ ਨੂੰ ਤੁਸੀਂ ਖੋਲ੍ਹ ਲੈਣਾ ਹੈ। ਖੋਲ੍ਹ ਕੇ ਪਹਿਲਾਂ ਇਹਨੂੰ ਦੋ ਵਾਰੀ ਅੰਦਰ ਫੋਲਡ ਕਰਨਾ ਹੈ, ਇਕੱਲੇ ਸਿੰਗਲ ਪੱਲੇ ਨੂੰ, ਉੱਪਰਲਾ ਪੱਲਾ ਹੀ ਹੈ ਇਹ ਇਕੱਲਾ। ਇਹਨੂੰ ਇੱਕ ਵਾਰੀ ਫੋਲਡ ਕੀਤਾ ਤੇ ਇਹਨੂੰ ਫਿਰ ਦੁਬਾਰਾ ਫੋਲਡ ਕਰਾਂਗੇ। ਉਹਨਾਂ ਦਾ ਲੜ ਆ ਜਿਹੜਾ, ਉਹਦੇ ਵਿੱਚ ਨਾ ਥੋੜ੍ਹੇ ਜਿਹੇ ਮਾਈਨਰ ਜਿਹੇ ਵੱਟ ਪੈ ਰਹੇ ਸੀਗੇ ਉਹਨਾਂ ਦੇ ਪਹਿਲੇ ਲੜ ਦੇ ਵਿੱਚ, ਜਦੋਂ ਮੈਂ ਫੋਟੋ ਦੇਖੀ ਨਾ ਧਿਆਨ ਨਾਲ, ਕਿਉਂਕਿ ਦੇਖੋ ਉਹਨਾਂ ਵਰਗੀ ਦਸਤਾਰ ਸਜਾਉਣ ਲਈ ਨਾ ਬਹੁਤ ਚੀਜ਼ਾਂ ਧਿਆਨ 'ਚ ਰੱਖਣੀਆਂ ਪੈਂਦੀਆਂ। ਉਹਨਾਂ ਦੇ ਪੱਗ ਕਿੰਨੀ ਨੀਵੀਂ ਆ, ਕਿੰਨੀ ਗੋਲ ਆ, ਫਰੰਟ ਤੋਂ ਸ਼ੇਪ ਕਿੱਦਾਂ ਦੀ ਹੈ, ਬੈਕ ਤੋਂ ਸ਼ੇਪ ਕਿੱਦਾਂ ਦੀ ਆ, ਹੈ ਨਾ। ਤੇ ਇਹਨਾਂ ਚੀਜ਼ਾਂ ਨੂੰ ਹੀ ਦੇਖ ਕੇ ਮੈਂ ਤੁਹਾਨੂੰ ਦਸਤਾਰ ਸਜਾ ਕੇ ਦਿਖਾਣੀ ਆ। ਦੇਖੋ ਆਪਾਂ ਪਹਿਲਾ ਲੜ ਜਿੱਦਾਂ ਰੱਖਿਆ ਸੈਂਟਰ 'ਚ, ਲਗਭਗ ਸੈਂਟਰ 'ਚ ਰੱਖਿਆ ਹੈ, ਇੰਨੀ ਕੁ ਅੱਖ ਢਕੀ ਆ। ਪਿੱਛੋਂ ਜੀ ਲੜ ਨੂੰ ਅੰਦਰੋਂ ਜੀ ਸੈੱਟ ਕਰਨਾ ਕਿ ਕਿਤੇ ਡੁੰਗ ਨਾ ਪਵੇ, ਨਾ ਹੀ ਲੜ ਆਪਣਾ ਢਿੱਲਾ ਹੋਵੇ। ਪਿੱਛੇ ਤੱਕ ਖਿੱਚ ਕੇ ਲਾਣਾ ਲੜ ਨੂੰ, ਤੇ ਦੇਖ ਲਿਓ ਕਿ ਜ਼ਿਆਦਾ ਮੋਟਾ ਵੀ ਨਾ ਹੋਵੇ ਕਿ ਜਿਹਦੇ ਨਾਲ ਤੁਹਾਨੂੰ ਲੱਗੇ ਕਿ ਹਾਂ ਇੱਥੋਂ ਜੀ ਜ਼ਿਆਦਾ ਬਾਹਰ ਆ ਰਿਹਾ ਲੜ। ਤੇ ਲੜ ਤੁਹਾਡਾ ਨੀਵਾਂ ਹੋਣਾ ਚਾਹੀਦਾ ਹੈ। ਪਿੱਛੋਂ ਜੀ ਦੇਖ ਲਓ ਕਿੰਨਾ ਕੁ ਨੀਵਾਂ ਲੈ ਕੇ ਗਏ ਆ ਲੜ ਅਸੀਂ। ਸੈਂਟਰ 'ਚ ਕਰਨਾ ਹੈ ਵੀ ਨੂੰ, ਤੇ ਇਸ ਲਈ ਧਿਆਨ ਰੱਖਣਾ ਹੈ ਲੜ ਤੁਹਾਡਾ ਖਿਸਕੇ ਨਾ। ਪਹਿਲੇ ਲੜ ਨੂੰ ਦੇਖੋ ਆਪਾਂ ਕਿੰਨਾ ਕੁ ਉੱਚਾ ਲਾ ਰਹੇ ਹਾਂ, ਇੰਨਾ ਕੁ ਹੀ ਉੱਚਾ ਲਗਾਉਣਾ ਹੈ। ਤੇ ਮੈਂ ਦੇਖਿਆ ਸੀਗਾ ਲਗਭਗ ਇੰਨਾ ਕੁ ਹੀ ਉੱਚਾ ਹੁੰਦਾ ਉਹਨਾਂ ਦਾ ਲੜ ਉੱਪਰੋਂ ਜੀ। ਤੇ ਮੇਰੇ ਵੀਰੋ ਉੱਪਰੋਂ ਜੀ ਫੋਲਡ ਕਰਨ ਤੋਂ ਬਾਅਦ ਚੋਂ ਲੜ ਨੂੰ ਤੁਸੀਂ ਇੱਕ ਵਾਰੀ ਪਿੰਚ ਕਰਨਾ ਹੈ। ਪਿੰਚ ਕਰਨ ਲਈ ਪਹਿਲਾਂ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ, ਖੋਲ੍ਹ ਕੇ ਇੱਕ ਵਾਰੀ ਫੋਲਡ ਕਰਨਾ ਹੈ। ਫੋਲਡ ਕਰਕੇ ਖਿੱਚ ਕੇ ਸਾਫ਼ ਕਰਾਂਗੇ ਤੇ ਫਿਰ ਇਹਨੂੰ ਦੁਬਾਰਾ ਫੋਲਡ ਕਰਾਂਗੇ ਅੰਦਰ। ਇਹਦੇ ਨਾਲ ਤੁਹਾਡਾ ਪਹਿਲਾ ਲੜ ਰੈਡੀ ਆ। ਪਹਿਲੇ ਦੂਜੇ ਲੜ ਦੇ ਵਿੱਚ ਜਿੱਦਾਂ ਉਹਨਾਂ ਨੇ ਘੱਟ ਸਪੇਸ ਰੱਖੀ ਆ, ਤੁਸੀਂ ਵੀ ਉਸੇ ਤਰੀਕੇ ਨਾਲ ਹੀ ਘੱਟ ਸਪੇਸ ਰੱਖਣੀ ਆ।
ਦੇਖੋ, ਦਸਤਾਰ ਜਿਹੜੀ ਹੈ ਨਾ, ਇਹਦੇ ਵਿੱਚ ਇੱਕ ਛੋਟੇ ਜਿਹੇ ਬਦਲਾਅ ਨਾਲ ਸਾਰੀ ਦਸਤਾਰ ਦੀ ਸ਼ੇਪ 'ਤੇ ਫਰਕ ਪੈ ਜਾਂਦਾ ਹੁੰਦਾ। ਇਸ ਲਈ ਹਰ ਇੱਕ ਚੀਜ਼ ਨੂੰ ਬੜੇ ਪਿਆਰ ਨਾਲ ਅਤੇ ਬੜੇ ਹੀ ਸਲੀਕੇ ਨਾਲ ਲਾਉਣਾ ਹੈ ਤੁਸੀਂ। ਟਾਈਮ ਲੱਗੂਗਾ ਬਟ ਤੁਹਾਨੂੰ ਸਮਝ ਆ ਜਾਵੇਗੀ। ਪਹਿਲੇ ਦੂਜੇ ਲੜ 'ਚ ਘੱਟ ਸਪੇਸ ਰੱਖ ਕੇ ਅਸੀਂ ਪਹਿਲਾ ਲੜ ਲਾ ਲਿਆ ਹੋਇਆ ਅਤੇ ਪਿੱਛੋਂ ਫੋਲਡ ਕਰਤਾ ਹੋਇਆ। ਪਿੱਛੋਂ ਜੀ ਇਸ ਤਰੀਕੇ ਨਾਲ ਫੋਲਡ ਕਰਕੇ ਅਸੀਂ ਦੂਜਾ ਲੜ ਲਾ ਲਿਆ ਉੱਪਰੋਂ ਜੀ। ਉੱਪਰਲੇ ਪੇਚਾਂ ਦੀ ਜਿਹੜੀ ਸਪੇਸ ਆ ਉਹ ਘੱਟ ਰਹੇਗੀ ਥੋੜ੍ਹੀ ਜੀ। ਦੋਨੋਂ ਪੱਲੇ ਬਰਾਬਰ ਕਰਕੇ ਉੱਪਰਲੇ ਲੜ ਨੂੰ ਮੋਟਾ ਕਰਕੇ ਤੁਸੀਂ ਇਸ ਤਰੀਕੇ ਨਾਲ ਸਹੀ ਕਰ ਲੈਣਾ ਆ। ਦੋਨੋਂ ਪੱਲੇ ਖੋਲ੍ਹ ਲੈਣੇ ਆ, ਫਿਰ ਚੰਗੀ ਤਰ੍ਹਾਂ ਖੋਲ੍ਹ ਕੇ ਤੁਸੀਂ ਇੱਕ ਵਾਰੀ ਇਸ ਪੱਲੇ ਨੂੰ ਫੋਲਡ ਕਰ ਲੈਣਾ ਹੈ। ਦੇਖੋ ਮੈਂ ਕਿੱਥੇ ਫੋਲਡ ਕਰ ਰਿਹਾ, ਜਿੱਥੋਂ ਸੱਜੀ ਅੱਖ ਦਾ ਭਰਵੱਟਾ ਸ਼ੁਰੂ ਹੋ ਰਿਹਾ ਨਾ, ਉੱਥੇ ਸਾਰੇ ਲੜ ਪਿੰਚ ਕਰ ਰਿਹਾ ਮੈਂ। ਨਾਲ ਦੀ ਨਾਲ ਤੁਸੀਂ ਦਸਤਾਰ ਨੂੰ ਥੋੜ੍ਹਾ ਜਿਹਾ ਦੱਬਣਾ ਵੀ ਆ, ਜ਼ਿਆਦਾ ਬਾਹਰ ਨੂੰ ਨਾ ਆਵੇ, ਤਿੱਖੀ ਨਾ ਹੋਵੇ ਜ਼ਿਆਦਾ ਦਸਤਾਰ, ਇਸ ਤਰੀਕੇ ਨਾਲ ਦੇਖਣਾ ਹੈ। ਨਾਲ ਨਾਲ ਉਹਨਾਂ ਦੀ ਦਸਤਾਰ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਹੈ ਕਿ ਉਹਨਾਂ ਦੇ ਪੇਚਾਂ 'ਚ ਸਪੇਸ ਕਿੰਨੀ ਕੁ ਆ, ਇਸੇ ਤਰੀਕੇ ਨਾਲ ਤੁਸੀਂ ਵੀ ਰੱਖਣੀ ਆ। ਦੇਖੋ ਪਹਿਲਾਂ ਤੁਸੀਂ ਨਾ ਹੁਣ ਜਿਹੜਾ ਤੀਜਾ ਲੜ ਲਾਇਆ, ਉਹਨਾਂ ਦੇ ਅਕੋਰਡਿੰਗ ਮੈਂ ਸਪੇਸ ਥੋੜ੍ਹੀ ਜਿਹੀ ਘੱਟ ਰੱਖੀ ਆ, ਕਿਉਂਕਿ ਜਦੋਂ ਮੈਂ ਸਿਲਾਈ ਫੇਰਾਂਗਾ ਨਾ ਉਦੋਂ ਲੜਾਂ 'ਚ ਸਪੇਸ ਵੱਧ ਜਾਣੀ ਹੈ, ਇਸ ਲਈ ਪਹਿਲਾਂ ਪਹਿਲਾਂ ਆਪਾਂ ਘੱਟ ਰੱਖਾਂਗੇ। ਮੈਂ ਲੜਾਂ ਦੇ ਵਿੱਚ ਵੱਟ ਪਾ ਕੇ ਨਹੀਂ ਦਿਖਾਣੇ ਤੁਹਾਨੂੰ, ਕਿਉਂਕਿ ਮੇਰੀ ਆਦਤ ਆ, ਮੈਂ ਜਦੋਂ ਦਸਤਾਰ ਸਜਾਉਂਦਾ ਕਿਸੇ ਵਰਗੀ, ਉਦੋਂ ਮੈਂ ਤੁਹਾਨੂੰ ਉਹਨਾਂ ਵਰਗੀ ਸ਼ੇਪ ਦਿਖਾਣੀ ਚਾਹੁੰਦਾ ਜ਼ਰੂਰ। ਉਹਨਾਂ ਵਰਗੇ ਪੇਚਾਂ ਦਾ ਗੈਪ ਰੱਖਦਾ ਮੈਂ, ਉਹਨਾਂ ਵਰਗੀ ਦਸਤਾਰ ਦੀ ਸ਼ੇਪ ਬੰਨ੍ਹ ਕੇ ਦਿਖਾਉਂਦਾ ਤੁਹਾਨੂੰ ਮੈਂ, ਬਟ ਜਿਹੜੀ ਮੈਨੂੰ ਕਮੀ ਪੇਸ਼ੀ ਲੱਗਦੀ ਹੈ ਨਾਲ ਨਾਲ ਮੈਂ ਉਹਨੂੰ ਵੀ ਦੂਰ ਕਰਕੇ ਦਿਖਾਉਂਦਾ ਤੁਹਾਨੂੰ। ਠੀਕ ਹੈ ਮੇਰੇ ਵੀਰੋ, ਇਸ ਲਈ ਮੈਨੂੰ ਜਿੱਥੇ ਕਮੀ ਪੇਸ਼ੀ ਲੱਗੂਗੀ ਮੈਂ ਉੱਥੋਂ ਜੀ ਸਹੀ ਕਰਕੇ ਵੀ ਦਿਖਾਊਂਗਾ ਤੁਹਾਨੂੰ। ਮੈਂ ਉਹਨਾਂ ਦੀ ਦਸਤਾਰ 'ਚ ਕੋਈ ਕਮੀ ਨਹੀਂ ਕੱਢ ਰਿਹਾ ਹੈਗਾ, ਮੈਂ ਤੁਹਾਨੂੰ ਇਹ ਕਹਿ ਰਿਹਾ ਜੇ ਵੱਟ ਨੇ ਤਾਂ ਮੈਂ ਉਹਨਾਂ ਨੂੰ ਸਾਫ਼ ਕਰਕੇ ਦਿਖਾਊਂਗਾ ਤੁਹਾਨੂੰ। ਠੀਕ ਹੈ ਜੀ, ਦਸਤਾਰਾਂ ਸਾਰੀਆਂ ਹੀ ਸੋਹਣੀਆਂ ਹੁੰਦੀਆਂ ਜਿਹੜਾ ਵੀ ਮੇਰਾ ਵੀਰ ਸਜਾਉਂਦਾ ਆ। ਮੈਂ ਬਸ ਜਿਹੜੀਆਂ ਮੈਨੂੰ ਸਹੀ ਨਹੀਂ ਲੱਗਦੀਆਂ ਨਾ ਚੀਜ਼ਾਂ ਵਿੱਚ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ, ਜੇ ਲੜਾਂ 'ਚ ਵੱਟ ਨਜ਼ਰ ਆਣੇ, ਮੈਂ ਉਹਨਾਂ ਨੂੰ ਸਾਫ਼ ਕਰਕੇ ਦਿਖਾਊਂਗਾ। ਜੇ ਤੁਹਾਨੂੰ ਲੜਾਂ 'ਚ ਵੱਟ ਸਹੀ ਲੱਗਦੇ ਨੇ ਤਾਂ ਤੁਸੀਂ ਐਜ਼ it is ਛੱਡ ਸਕਦੇ ਹੋ। ਹੁਣ ਦੇਖੋ ਅਸੀਂ ਚੌਥਾ ਲੜ ਲਾਇਆ, ਇਹਦੇ ਵਿੱਚ ਵੀ ਅਸੀਂ ਦੁਬਾਰਾ ਫੋਲਡ ਕਰਕੇ ਲੜ ਨੂੰ ਸਾਫ਼ ਕੀਤਾ ਆ। ਨਾਲ ਦੀ ਨਾਲ ਦੇਖ ਲੈਣਾ ਆ ਕਿ ਲੜ ਚੰਗੀ ਤਰ੍ਹਾਂ ਉਨੇ ਕੁ ਗੈਪ 'ਤੇ ਹੀ ਆ, ਅਤੇ ਥੋੜ੍ਹਾ ਗੈਪ ਵਧਾਉਂਦੇ ਹੋਏ ਇਸ ਲੜ ਨੂੰ ਵੀ ਨੀਚੇ ਲੈ ਆਉਣਾ ਹੈ। ਲੜਾਂ ਦੇ ਵਿੱਚ ਪਹਿਲਾਂ ਪਹਿਲਾਂ ਗੈਪ ਤੁਸੀਂ ਜ਼ਿਆਦਾ ਨਹੀਂ ਰੱਖਣਾ, ਬਟ ਦਸਤਾਰ ਦੀ ਤੁਹਾਡੀ ਗੋਲਾਈ ਬਣਨੀ ਚਾਹੀਦੀ ਹੈ ਇਸ ਜਗ੍ਹਾ ਤੋਂ। ਇੱਥੋਂ ਹੀ ਦਸਤਾਰ ਨੂੰ ਦੱਬਾਂਗੇ, ਕਿਉਂਕਿ ਇੱਥੋਂ ਜੀ ਉਹਨਾਂ ਦੀ ਦਸਤਾਰ ਥੋੜ੍ਹੀ ਜਿਹੀ ਗੋਲ ਹੁੰਦੀ ਪਈ ਨਾ ਉੱਪਰ ਨੂੰ। ਇਸ ਤਰੀਕੇ ਨਾਲ ਤੁਸੀਂ ਵੀ ਕਰਨਾ ਹੈ। ਪੇਚਾਂ ਦਾ ਜਿਹੜਾ ਗੈਪ ਆ, ਪੇਚਾਂ ਨੂੰ ਰੱਖਣ ਦੀ ਜਿਹੜੀ ਜਗ੍ਹਾ ਆ, ਉਹਨਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਿਓ ਸਾਰਿਆਂ ਨੂੰ, ਤਾਂ ਤੁਸੀਂ ਵੀ ਉਹਨਾਂ ਵਰਗੀ ਦਸਤਾਰ ਸਜਾ ਸਕਦੇ ਹੋ। ਇਸ ਲੜ ਨੂੰ ਵੀ ਤੁਸੀਂ ਪਿੱਛੇ ਤੱਕ ਸਾਫ਼ ਕਰਕੇ ਪਿੰਚ ਕਰ ਦੇਣਾ ਆ। ਦੋਨੋਂ ਪੱਲੇ ਬਰਾਬਰ ਕਰਾਂਗੇ, ਦੇਖਾਂਗੇ ਫਰੰਟ ਤੋਂ ਦਸਤਾਰ ਦੀ ਜਿਹੜੀ ਸ਼ੇਪ ਆ ਉਹਨਾਂ ਵਰਗੀ ਲੱਗ ਰਹੀ ਹੈ। ਦੇਖੋ ਤੀਜੇ ਚੌਥੇ ਲੜ ਤੋਂ ਤੁਹਾਨੂੰ ਖੁਦ ਨੂੰ ਪਤਾ ਲੱਗ ਜਾਊਗਾ ਕਿ ਹਾਂ ਦਸਤਾਰ ਤੁਹਾਨੂੰ ਉਹਨਾਂ ਵਰਗੀ ਲੱਗ ਰਹੀ ਹੈ ਕਿ ਨਹੀਂ। ਬਾਕੀ ਜਦੋਂ ਲੜਾਂ ਨੂੰ ਸਾਫ਼ ਕਰਾਂਗੇ ਜਾਂ ਆਖਰੀ ਕਲਗੀ ਲੜ ਲਾਵਾਂਗੇ, ਬਾਕੀ ਪੂਰੀ ਡਿਟੇਲਿੰਗ ਉਦੋਂ ਹੋਵੇਗੀ। ਦੋਨੋਂ ਪੱਲੇ ਬਰਾਬਰ ਕਰਕੇ ਉੱਪਰਲੇ ਪਾਸੇ ਮੋਟਾ ਹਿੱਸਾ ਰੱਖ ਕੇ ਤੁਸੀਂ ਇਸ ਲੜ ਨੂੰ ਲਾ ਦੇਣਾ। ਦੇਖੋ ਦੋਨੋਂ ਪੱਲੇ ਨੀਚੇ ਖਿੱਚ ਲਏ ਆ, ਕਿਉਂਕਿ ਕੱਪੜਾ ਅਸੀਂ ਕੰਨ ਦੇ ਨੀਚੇ ਵੀ ਰੱਖਣਾ ਆ। ਅਸੀਂ ਕਲਗੀ ਵਾਲਾ ਲੜ ਢਿੱਲਾ ਨਹੀਂ ਲਾਣਾ, ਅਸੀਂ ਟਾਈਟ ਲਾਣਾ ਆ। ਉਹ ਤੁਹਾਨੂੰ ਅਸੀਂ ਜਦੋਂ ਲਾਵਾਂਗੇ ਉਦੋਂ ਨਾਲ ਦੀ ਨਾਲ ਸਮਝਾਵਾਂਗੇ।
ਉੱਪਰਲੀ ਸਾਈਡ ਤੇ ਮੋਟਾ ਹਿੱਸਾ ਰੱਖ ਕੇ ਉੱਪਰਲੇ ਲੜ ਨੂੰ ਮੋਟਾ ਕਰਾਂਗੇ। ਦੇਖੋ ਇਸ ਜਗ੍ਹਾ ਤੋਂ ਦਸਤਾਰ ਕਿੰਨੀ ਕੁ ਬਾਹਰ ਆ, ਉਨੀ ਕੁ ਹੀ ਬਾਹਰ ਕੱਢਣੀ ਆ। ਦਸਤਾਰ ਜ਼ਿਆਦਾ ਤੁਹਾਡੀ ਤਿੱਖੀ ਨਾ ਹੋਵੇ, ਇਸ ਗੱਲ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਆ। ਇੱਕ ਵਾਰੀ ਇਸ ਲੜ ਨੂੰ ਫੋਲਡ ਕਰਾਂਗੇ, ਫੋਲਡ ਕਰਕੇ ਇਹਨੂੰ ਵੀ ਸਾਫ਼ ਕਰਾਂਗੇ। ਉਹਨਾਂ ਦੀ ਦਸਤਾਰ ਦੇਖੋ ਨਾ, ਉੱਪਰ ਜਾ ਕੇ ਥੋੜ੍ਹੀ ਜਿਹੀ ਚੌੜਾਈ ਘਟਦੀ ਹੈ ਉਹਨਾਂ ਦੀ ਦਸਤਾਰ ਦੀ। ਇਸੇ ਤਰੀਕੇ ਨਾਲ ਅਸੀਂ ਵੀ ਕਰਕੇ ਦਿਖਾਵਾਂਗੇ ਤੁਹਾਨੂੰ। ਹੋ ਸਕਦਾ ਹੈ ਮੇਰੇ ਫੇਸ ਦੇ ਹਿਸਾਬ ਨਾਲ ਮੇਰੇ ਫੇਸ 'ਤੇ ਦਸਤਾਰ ਨਾ ਥੋੜ੍ਹੀ ਜਿਹੀ ਵੱਡੀ ਲੱਗੇ ਤੁਹਾਨੂੰ ਇਹ, ਕਿਉਂਕਿ ਉਹਨਾਂ ਦਾ ਫੇਸ ਨਾ ਭਰਵਾਂ ਆ ਅਤੇ ਮੇਰਾ ਫੇਸ ਹੈਗਾ ਥੋੜ੍ਹਾ ਜਿਹਾ ਲੰਬਾ। ਓਕੇ ਜੀ, ਅਤੇ ਗੱਲ ਕਰਦੇ ਹੁਣ ਪੰਜਵੇਂ ਪੇਚ ਦੀ। ਇਹਦੇ ਵਿੱਚ ਦੇਖੋ ਅਸੀਂ ਪੇਚ ਨੂੰ ਕਿੰਨਾ ਪਿੱਛੇ ਤੱਕ ਖੋਲ੍ਹਿਆ, ਖੋਲ੍ਹ ਕੇ ਉੱਪਰੋਂ ਥੋੜ੍ਹਾ ਜਿਹਾ ਅੰਦਰ ਨੂੰ ਫੋਲਡ ਕਰਾਂਗੇ। ਇਹਦੇ ਨਾਲ ਪੇਚਾਂ ਦੀ ਜਿਹੜੀ ਗੈਪ ਆ ਉਹ ਵੀ ਵਧੇਗਾ ਅਤੇ ਥੋੜ੍ਹੀ ਸ਼ੇਪ ਵੀ ਉਹਨਾਂ ਵਰਗੀ ਲੱਗੇਗੀ। ਦੇਖੋ ਨੀਚੇ base ਬੰਨ੍ਹਣ ਦਾ ਕਿੰਨਾ ਫਾਇਦਾ ਨਾ ਕਿ ਨੀਚੋਂ ਗੁਲਾਈ ਉਹਨਾਂ ਦੀ ਦਸਤਾਰ ਵਰਗੀ ਆਈ ਆ ਸਾਡੀ, ਅਤੇ ਨਾਲ ਦੀ ਨਾਲ ਪਿੱਛੇ ਤੱਕ ਦੇਖਾਂਗੇ ਦੋਨਾਂ ਸਾਈਡਾਂ ਤੋਂ ਤੁਹਾਨੂੰ ਦਸਤਾਰ ਉਹਨਾਂ ਵਰਗੀ ਲੱਗ ਰਹੀ ਹੈ। ਅਤੇ ਨਾਲ ਦੀ ਨਾਲ ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੇ ਤਾਂ ਉਹਨੂੰ ਨਾਲ ਦੀ ਨਾਲ ਸਹੀ ਕਰਾਂਗੇ। ਪਿੱਛੇ ਤੱਕ ਇਸ ਲੜ ਨੂੰ ਵੀ ਸਾਫ਼ ਕਰਕੇ ਪਤਲਾ ਜਿਹਾ ਕਰ ਲੈਣਾ ਹੈ ਅਤੇ ਫਿਰ ਦੋਨਾਂ ਪਾਸਿਓਂ ਪਿੰਚ ਕਰਕੇ ਰੱਖ ਦੇਣਾ ਆ। ਜੇਕਰ ਮੇਰੇ ਵੀਰੋ ਤੁਸੀਂ ਵੀ ਘਰ ਬੈਠੇ ਹਰ ਰੋਜ਼ ਨਵੇਂ-ਨਵੇਂ ਸਟਾਈਲ ਦੀ ਦਸਤਾਰ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਆਪਣੇ ਦੋਸਤਾਂ ਤੱਕ ਲਿੰਕ ਜ਼ਰੂਰ ਸ਼ੇਅਰ ਕਰਿਆ ਕਰੋ ਜਿਨ੍ਹਾਂ ਨੂੰ ਦਸਤਾਰ ਸਿੱਖਣੀ ਚਾਹੀਦੀ ਆ। ਹੁਣ ਸੱਜੇ ਪਾਸੇ ਸੈਕਿੰਡ ਲਾਸਟ ਪੇਚ ਲਗਾਉਣ ਲਈ ਇਹਦੇ ਵਿੱਚ ਵੀ ਤੁਸੀਂ ਕੀ ਕਰਨਾ ਹੈ, ਕੱਲਾ ਬਾਹਰਲਾ ਪੱਲਾ ਨੀਚੇ ਨੂੰ ਖੋਲ੍ਹ ਦੇਣਾ ਹੈ, ਅੰਦਰਲੇ ਪੱਲੇ ਨੂੰ ਉੱਪਰ ਚੱਕ ਦੇਣਾ ਹੈ, ਜਿੱਦਾਂ ਮੈਂ ਤੁਹਾਨੂੰ ਚੱਕ ਕੇ ਦਿਖਾ ਰਿਹਾ। ਮੋਟਾ ਹਿੱਸਾ ਉੱਪਰ ਰੱਖਣਾ ਹੈ ਲੜ ਦਾ ਅਤੇ ਨੀਚੇ ਕੱਲਾ ਸਿੰਗਲ ਪੱਲਾ ਖੋਲ੍ਹ ਲੈਣਾ ਹੈ। ਖੋਲ੍ਹ ਕੇ ਦੋਨੋਂ ਅੱਖਾਂ ਲਗਭਗ ਬਰਾਬਰ ਢੱਕਣੀਆਂ ਨੇ ਅਤੇ ਪਿੱਛੇ ਤੱਕ ਇਸ ਲੜ ਨੂੰ ਸਾਫ਼ ਕਰਾਂਗੇ। ਉੱਪਰਲੇ ਪਾਸਿਓਂ ਵੀ ਇਸ ਲੜ ਨੂੰ ਮੋਟਾ ਕਰਾਂਗੇ। ਜਿੱਦਾਂ ਦਸਤਾਰ ਤੁਹਾਡੀ ਖੱਬੇ ਪਾਸਿਓਂ ਬਾਹਰ ਹੈ, ਸੱਜੇ ਪਾਸਿਓਂ ਵੀ ਇਸੇ ਤਰੀਕੇ ਨਾਲ ਬਾਹਰ ਆਵੇ, ਇਸ ਲਈ ਉੱਪਰੋਂ ਜੀ ਲੜ ਨੂੰ ਚੰਗੀ ਤਰ੍ਹਾਂ ਬਾਹਰ ਨੂੰ ਕੱਢਾਂਗੇ ਤਾਂ ਜੋ ਗੁਲਾਈ ਦੀ ਸ਼ੇਪ ਬਣੇ ਸੱਜੇ ਪਾਸਿਓਂ ਵੀ। ਅਤੇ ਇਸ ਲੜ ਨੂੰ ਸਾਫ਼ ਕਰਨ ਤੋਂ ਬਾਅਦ 'ਚੋਂ ਇਹਨੂੰ ਇੱਕ ਵਾਰੀ ਪਿੰਚ ਕਰਾਂਗੇ ਆਪਣੀ ਜਗ੍ਹਾ 'ਤੇ ਜਿੱਥੇ ਸਾਰੇ ਲੜ ਪਿੰਚ ਕੀਤੇ ਆ ਤੁਸੀਂ। ਉੱਪਰੋਂ ਹੀ ਦਸਤਾਰ ਨੂੰ ਥੋੜ੍ਹਾ ਜਿਹਾ ਫੋਲਡ ਕਰਾਂਗੇ, ਫੋਲਡ ਕਰਕੇ ਥੋੜ੍ਹਾ ਜਿਹਾ ਦੱਬਣਾ ਆ ਤਾਂ ਜੋ ਦਸਤਾਰ ਜ਼ਿਆਦਾ ਬਾਹਰ ਨੂੰ ਨਾ ਆਵੇ। ਅਤੇ ਹੁਣ ਅਸੀਂ ਇਸ ਲੜ ਨੂੰ ਖਿੱਚ ਕੇ ਸਾਫ਼ ਕਰਾਂਗੇ। ਸਾਫ਼ ਕਰਕੇ ਜਿੱਦਾਂ ਦੇਖੋ ਨਾ ਉਹਨਾਂ ਨੇ ਪੰਜਵੇਂ ਛੇਵੇਂ ਲੜ ਦੇ ਵਿੱਚ ਜ਼ਿਆਦਾ ਸਪੇਸ ਨਹੀਂ ਹੈਗੀ, ਅਸੀਂ ਵੀ ਉੱਦਾਂ ਹੀ ਕੋਸ਼ਿਸ਼ ਕਰਨੀ ਹੈ ਫਰੰਟ ਤੋਂ ਲਾਉਣ ਦੀ, ਠੀਕ ਹੈ। ਸਪੇਸ ਤੁਸੀਂ ਬਰਾਬਰ ਵੀ ਕਰ ਸਕਦੇ ਹੋ, ਬਟ ਜੇ ਅਸੀਂ ਉੱਦਾਂ ਨਾ ਲਾਈਏ ਫਿਰ ਤੁਹਾਡੀ ਸ਼ੇਪ 'ਚ ਫਰਕ ਪੈ ਜਾਣਾ, ਠੀਕ ਹੈ। ਆਪਾਂ ਤੁਹਾਨੂੰ ਉੱਦਾਂ ਹੀ ਲਗਾ ਕੇ ਦਿਖਾਵਾਂਗੇ, ਪੰਜਵੇਂ ਛੇਵੇਂ ਲੜ ਦੇ ਵਿੱਚ ਸਪੇਸ ਘੱਟ ਰੱਖ ਕੇ ਲਾਵਾਂਗੇ। ਅਤੇ ਉੱਪਰੋਂ ਜੀ ਇਸ ਲੜ ਨੂੰ ਸਹੀ ਜਗ੍ਹਾ 'ਤੇ ਸਹੀ ਪੋਜੀਸ਼ਨ 'ਤੇ ਕਰਦੇ ਹੋਏ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਪਿੱਛੇ ਲਾਉਣਾ ਹੈ। ਛੇਵੇਂ ਲੜ ਤੋਂ ਤੁਹਾਨੂੰ ਪਤਾ ਲੱਗ ਜੂਗਾ ਕਿ ਤੁਹਾਡੀ ਸ਼ੇਪ ਉਹਨਾਂ ਵਰਗੀ ਹੈ ਵੀ ਜਾਂ ਨਹੀਂ। ਇਸ ਚੀਜ਼ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ। ਇਹ ਜਗ੍ਹਾ ਤੋਂ ਦਸਤਾਰ ਨੂੰ ਖੜ੍ਹਾ ਨਹੀਂ ਕਰਨਾ, ਫੋਲਡ ਕਰਨਾ ਅੰਦਰ ਨੂੰ। ਦੇਖੋ ਦੱਬਣਾ ਆ, ਖਿੱਚ ਕੇ ਲੜ ਨੂੰ ਲਾਉਣਾ ਆ ਅਤੇ ਪਿੱਛੇ ਤੱਕ ਲੜ ਨੂੰ ਜਾਵੇ, ਜਿੱਦਾਂ ਪਟਿਆਲਾ ਸ਼ਾਹੀ ਦਸਤਾਰ ਦਾ ਹੁੰਦਾ। ਦੇਖੋ ਮੈਂ ਦੱਬ ਰਿਹਾ ਨਾ ਜਿੱਥੋਂ, ਤੁਸੀਂ ਵੀ ਇੱਥੋਂ ਦੱਬਣਾ ਆ, ਤੁਹਾਨੂੰ ਫਰੰਟ ਤੋਂ ਫਿਰ ਉਹਨਾਂ ਵਰਗੀ ਦਸਤਾਰ ਲੱਗੇਗੀ, ਠੀਕ ਹੈ ਜੀ। ਤਾਂ ਹੀ ਉਹ ਗੁਲਾਈ ਦੀ ਸ਼ੇਪ ਲੱਗੂਗੀ। ਉੱਪਰੋਂ ਜੀ ਲੜ ਨੂੰ ਸਾਫ਼ ਕਰਦੇ ਹੋਏ ਪਿੱਛੇ ਨੂੰ ਜਾਣਾ ਆ ਅਤੇ ਪਿੱਛੇ ਇਸ ਲੜ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰ ਦੇਣਾ ਹੈ। ਮੈਨੂੰ ਨਹੀਂ ਲੱਗਦਾ ਮੇਰੇ ਵੀਰੋ ਤੁਹਾਨੂੰ ਕੋਈ ਇੰਨਾ ਡੀਪਲੀ ਸਮਝਾਉਂਦਾ ਹੋਏਗਾ ਕੋਈ ਵੀ, ਅਤੇ ਮੈਂ ਵੈਸੇ ਕਿਸੇ ਦੀ ਵੀਡੀਓ ਨਹੀਂ ਦੇਖੀ, ਬਟ ਜਿੰਨੀ ਕੁ ਡਿਟੇਲਿੰਗ ਮੈਂ ਦੇ ਰਿਹਾ ਤੁਹਾਨੂੰ, ਕਿਉਂਕਿ ਮੈਂ ਆਪ ਇਸ ਚੀਜ਼ 'ਤੇ ਬਹੁਤ ਜ਼ਿਆਦਾ ਰਿਸਰਚ ਕਰਦਾ ਹੁੰਦਾ ਪਹਿਲਾਂ ਉਹਨਾਂ ਦੀ ਦਸਤਾਰ ਬਾਰੇ ਕਿ ਉਹਨਾਂ ਦੀ ਦਸਤਾਰ ਹੈ ਕਿਹੋ ਜਿਹੀ, ਕਿਹੜੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਹੈ, ਅਤੇ ਜਦੋਂ ਮੈਂ ਸਜਾਉਂਦਾ ਮੈਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ ਨਾ, ਉਹ ਸਾਰੀਆਂ ਸਾਂਝੀਆਂ ਕਰਦਾ ਮੈਂ ਤੁਹਾਡੇ ਨਾਲ ਵੀਡੀਓ ਦੇ ਵਿੱਚ।
ਇਸ ਲਈ ਮੇਰੇ ਵੀਰੋ ਸਾਡੇ ਨਾਲ ਜੁੜੇ ਰਹੋ। ਜਦੋਂ ਤੁਸੀਂ ਕਮੈਂਟ ਕਰਦੇ ਹੋ ਤੇ ਲਾਈਕ ਕਰਦੇ ਹੋ ਨਾ ਵੀਡੀਓ ਨੂੰ, ਤਾਂ ਇਹਨਾਂ ਸਾਨੂੰ ਮੋਟੀਵੇਸ਼ਨ ਮਿਲਦਾ ਹੈ ਤੇ ਅਸੀਂ ਰੋਜ਼ ਤੁਹਾਡੇ ਲਈ ਨਵੀਆਂ ਦਸਤਾਰਾਂ ਦੀ ਵੀਡੀਓ ਲੈ ਕੇ ਆਉਂਦੇ ਹਾਂ। ਹੁਣ ਗੱਲ ਕਰਦੇ ਹਾਂ ਦੁਬਾਰਾ ਦਸਤਾਰ ਦੀ। ਹੁਣ ਤੁਸੀਂ ਦੇਖ ਲਓ, ਆਪਾਂ ਮੋਹਰਲੇ ਹਿੱਸੇ ਤੋਂ ਦਸਤਾਰ ਨੂੰ ਥੋੜ੍ਹਾ ਦੱਬ ਰਹੇ ਹਾਂ ਕਿਉਂਕਿ ਸਾਨੂੰ ਜ਼ਿਆਦਾ ਚੌੜੀ ਦਸਤਾਰ ਚਾਹੀਦੀ ਹੈ। ਸੱਜੇ ਅਤੇ ਖੱਬੇ ਪਾਸਿਓਂ ਜੀ ਸ਼ੇਪ ਦੇਖਾਂਗੇ, ਜ਼ਿਆਦਾ ਖੜ੍ਹਾ ਨਹੀਂ ਕਰਨਾ ਲੜ ਨੂੰ। ਤੇ ਜਦੋਂ ਅਸੀਂ ਲੜ ਲਾਵਾਂਗੇ ਨਾ ਕਲਗੀ ਵਾਲਾ ਲੜ, ਉਦੋਂ ਤੁਹਾਨੂੰ ਸਮਝ ਆਊਗੀ ਕਿ ਦਸਤਾਰ ਦੀ ਸ਼ੇਪ ਉਹਨਾਂ ਵਰਗੀ ਆ। ਉਹਨਾਂ ਦਾ ਕਲਗੀ ਵਾਲਾ ਲੜ ਵੀ ਜੇ ਦੇਖੀਏ ਨਾ ਅਸੀਂ, ਉਹਨਾਂ ਨੇ ਦੋਨਾਂ ਸਾਈਡਾਂ ਤੋਂ ਫੋਲਡ ਕੀਤਾ ਹੁੰਦਾ ਕਲਗੀ ਵਾਲਾ ਲੜ। ਜਦੋਂ ਤੁਹਾਨੂੰ ਲਾ ਕੇ ਦਿਖਾਵਾਂਗਾ ਨਾ, ਉਦੋਂ ਡਿਟੇਲ ਦੇ ਵਿੱਚ ਸਮਝਾਵਾਂਗਾ। ਹੁਣ ਅਸੀਂ ਕੀ ਕਰਾਂਗੇ, ਸਿਲਾਈ ਨਾਲ ਸਾਰੇ ਲੜਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਹੋ ਸਕੇ ਜਾਂ ਤਾਂ ਤੁਸੀਂ ਵੱਟ ਰੱਖਣੇ ਆ ਤਾਂ ਵੱਟ ਰੱਖ ਸਕਦੇ ਹੋ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਬਟ ਮੈਂ ਤੁਹਾਨੂੰ ਕਿਹਾ ਸੀ ਮੈਂ ਤੁਹਾਨੂੰ ਲੜ ਸਾਫ਼ ਕਰਕੇ ਦਿਖਾਊਂਗਾ। ਵੱਟ ਰੱਖਣੇ ਆ ਤਾਂ ਇੱਦਾਂ ਹੀ ਛੱਡ ਦਿਓ ਲੜਾਂ ਨੂੰ, ਠੀਕ ਹੈ। ਜੇ ਸਾਫ਼ ਕਰਨਾ ਤਾਂ ਇਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ। ਮੈਂ ਦੋਨੋਂ ਚੀਜ਼ਾਂ ਤੁਹਾਨੂੰ ਕਰਕੇ ਦਿਖਾਤੀਆਂ। ਓਕੇ ਮੇਰੇ ਵੀਰੋ, ਇਸ ਤਰੀਕੇ ਨਾਲ ਸਾਰੇ ਲੜਾਂ 'ਚ ਦੇਖੋ ਸਪੇਸ ਵੱਧ ਜਾਣੀ ਆ, ਜਿੱਦਾਂ ਉਹਨਾਂ ਨੇ ਲੜਾਂ 'ਚ ਸਪੇਸ ਆ ਨਾ ਵਧੀ ਹੋਈ, ਇਸ ਤਰੀਕੇ ਨਾਲ ਤੁਸੀਂ ਸਾਰੇ ਲੜ ਨੀਚੇ ਤੱਕ ਸਾਫ਼ ਕਰ ਦੇਣੇ ਆ। ਜਿੱਦਾਂ ਜਿੱਦਾਂ ਮੇਰੇ ਵੀਰੋ ਤੁਸੀਂ ਪ੍ਰੈਕਟਿਸ ਕਰੋਗੇ, ਉੱਦਾਂ ਉੱਦਾਂ ਹੀ ਤੁਹਾਨੂੰ ਇਸ ਚੀਜ਼ ਦੇ ਵਿੱਚ ਮਹਾਰਤ ਹਾਸਲ ਹੋਵੇਗੀ। ਤੇ ਜੇ ਤੁਸੀਂ ਵੀ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਣੀਆਂ ਚਾਹੁੰਦੇ ਹੋ ਤਾਂ ਉਹ ਤੁਸੀਂ ਵੀਡੀਓ ਦੇ ਦੇਖ ਕੇ ਹੀ ਸਿੱਖ ਸਕਦੇ ਹੋ, ਕਿਉਂਕਿ ਸਾਰੀਆਂ ਵੀਡੀਓ ਮੈਂ ਪੂਰੀ ਡਿਟੇਲ 'ਚ ਦੱਸਦਾ ਤੁਹਾਨੂੰ ਕਿ ਕਿਹੜੀ ਚੀਜ਼ ਤੁਸੀਂ ਕਿਸ ਤਰੀਕੇ ਨਾਲ ਕਰਨੀ ਆ। ਬਾਕੀ ਇਹ ਸਾਰੀਆਂ ਚੀਜ਼ਾਂ ਤੁਹਾਡੀ ਪ੍ਰੈਕਟਿਸ 'ਤੇ ਡਿਪੈਂਡ ਹੁੰਦੀਆਂ। ਜਿਹੜੀ ਚੀਜ਼ ਤੁਹਾਨੂੰ ਕਿਤੋਂ ਕੋਈ ਵੀ ਸਮਝ ਨਾ ਆਵੇ, ਤੁਸੀਂ ਉਸ ਜਗ੍ਹਾ ਤੋਂ ਉਸ ਚੀਜ਼ ਦੀ ਵੀਡੀਓ ਦੇਖਣੀ ਆ। ਦੇਖੋ ਹੁਣ ਪਹਿਲੇ ਦੂਜੇ ਲੜ 'ਚ ਮੈਂ ਸਪੇਸ ਘੱਟ ਰੱਖੀ ਹੈ ਨਾ, ਤੇ ਉੱਪਰੋਂ ਪੰਜਵੇਂ ਛੇਵੇਂ ਲੜ 'ਚ ਵੀ ਸਪੇਸ ਘੱਟ ਰੱਖੀ ਆ। ਇੱਦਾਂ ਕਰੋਗੇ ਨਾ ਜਦੋਂ ਤੁਸੀਂ, ਤੁਹਾਨੂੰ ਦਸਤਾਰ ਉਹਨਾਂ ਵਰਗੀ ਲੱਗੂਗੀ, ਡਿਟੋ ਉਹਨਾਂ ਵਰਗੀ ਲੱਗੂਗੀ। ਓਕੇ ਮੇਰੇ ਵੀਰੋ, ਤੇ ਜਦੋਂ ਤੁਸੀਂ ਕਲਗੀ ਵਾਲਾ ਲੜ ਲਾਉਂਗੇ ਉਹਨਾਂ ਵਾਂਗ, ਫਿਰ ਤੁਹਾਨੂੰ ਪਤਾ ਲੱਗ ਜਾਊਗਾ ਕਿ ਐਜ਼ it is ਉਹਨਾਂ ਵਰਗੀ ਹੀ ਦਸਤਾਰ ਹੈ। ਤੇ ਉੱਪਰੋਂ ਜੀ ਦਸਤਾਰ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਦੋਨਾਂ ਸਾਈਡਾਂ ਤੋਂ। ਇਸ ਵੀਡੀਓ 'ਚ ਨਾ ਮੈਂ ਤੁਹਾਨੂੰ ਕੋਈ ਵੀ ਪੋਰਸ਼ਨ ਕੱਟਿਆ ਨਹੀਂ, ਹਰ ਇੱਕ ਚੀਜ਼ ਪੂਰੀ ਡੀਪਲੀ ਸਮਝਾਈ ਆ, ਹਰ ਇੱਕ ਚੀਜ਼ ਨੂੰ ਤੁਹਾਨੂੰ ਤੁਸੀਂ ਕਿੱਦਾਂ ਕਰਨਾ ਆ ਉਹ ਚੀਜ਼ ਨੂੰ ਸਮਝਾਇਆ ਆ। ਇਸ ਲਈ ਮੈਂ ਥੋੜ੍ਹੀ ਜਿਹੀ ਲੌਂਗ ਵੀਡੀਓ ਲੈ ਕੇ ਆਇਆ ਤਾਂ ਜੋ ਤੁਸੀਂ ਵੀ ਦਸਤਾਰ ਨੂੰ ਸਿੱਖ ਸਕੋ। ਜੇ ਤੁਹਾਨੂੰ ਵੀ ਲੌਂਗ ਵੀਡੀਓ ਚਾਹੀਦੀਆਂ ਨੇ ਹਰ ਇੱਕ ਦਸਤਾਰ ਦੀਆਂ, ਤਾਂ ਤੁਸੀਂ ਕਮੈਂਟ ਜ਼ਰੂਰ ਕਰ ਦਿਓ। ਮੈਂ ਅੱਗੇ ਤੋਂ ਉਸ ਚੀਜ਼ ਦਾ ਧਿਆਨ ਰੱਖਾਂਗਾ ਕਿ ਵੀਡੀਓ ਥੋੜ੍ਹੀ ਜਿਹੀ ਲੌਂਗ ਪਾਇਆ ਕਰੂੰਗਾ, ਜਿਹਦੇ ਨਾਲ ਤੁਹਾਨੂੰ ਡੀਪਲੀ ਹੋਰ ਸਮਝ ਆ ਸਕੇ। ਹੁਣ ਅਸੀਂ ਦੂਜੇ ਸ਼ੀਸ਼ੇ ਨਾਲ ਪਿੱਛੇ ਤੱਕ ਸਾਰੇ 6 ਦੇ 6 ਲੜ ਸਾਫ਼ ਕਰਨੇ ਆ। ਪਿੱਛੇ ਤੱਕ ਅਸੀਂ ਕੋਈ ਵੱਟ ਨਹੀਂ ਛੱਡਣਾ ਹੈਗਾ, ਨਾ ਤਾਂ ਲੜ ਆਪਾਂ ਢਿੱਲੇ ਛੱਡਣੇ ਆ, ਟਾਈਟ ਜਿਹੇ ਲੜ ਹੋਣ ਤੇ ਥੋੜ੍ਹੇ ਜਿਹੇ ਡੈਫੀਨੇਸ਼ਨ ਵਾਲੇ ਲੜ ਹੋਣ ਕਿ ਜਿਹੜੇ ਅਲੱਗ ਹੀ ਦਿਖਣ, ਪਤਾ ਲੱਗਣ ਕਿ ਹਾਂ 6 ਲੜਾਂ ਵਾਲੀ ਦਸਤਾਰ ਸਜਾਈ ਆ। ਜਿੱਦਾਂ ਮੋਹਰਲੇ ਹਿੱਸੇ ਤੋਂ ਸਾਰੇ ਲੜ ਮੋਟੇ ਨੇ, ਉੱਦਾਂ ਹੀ ਪਿਛਲੇ ਹਿੱਸੇ ਤੱਕ ਸਾਰੇ ਲੜ ਮੋਟੇ ਹੋਣੇ ਚਾਹੀਦੇ ਨੇ ਤੁਹਾਡੇ। ਜਿੱਦਾਂ ਉਹਨਾਂ ਦੇ ਲੜ ਨੇ ਨਾ ਪਹਿਲੇ ਪੰਜ ਚਾਰ ਲੜ ਅੰਦਰਲੇ ਉਹਨਾਂ ਨੇ ਮੋਟੇ ਨੇ, ਅਸੀਂ ਵੀ ਉਸੇ ਤਰੀਕੇ ਨਾਲ ਸਾਰੇ ਲੜ ਮੋਟੇ ਕਰਤੇ ਹੋਏ ਆ। ਤੇ ਪਿੱਛੇ ਤੱਕ ਚੰਗੀ ਤਰ੍ਹਾਂ ਸਾਰੇ ਲੜ ਸਾਫ਼ ਕਰ ਲੈਣੇ ਨੇ। ਉੱਪਰੋਂ ਵੀ ਤੁਸੀਂ ਦੇਖ ਲੈਣਾ ਖੱਬੇ ਅਤੇ ਸੱਜੇ ਪਾਸਿਓਂ, ਜਿੱਥੋਂ ਜਿੱਥੋਂ ਦਸਤਾਰ 'ਚ ਕੋਈ ਵੀ ਕਮੀ ਪੇਸ਼ੀ ਆ ਤੁਸੀਂ ਉਹਨੂੰ ਹੁਣੇ ਹੀ ਦੂਰ ਕਰ ਲੈਣਾ ਹੈ। ਜਿਹੜੇ ਵੱਟ ਪੈਂਦੇ ਨੇ ਸਿਲਾਈ ਫੇਰ ਕੇ ਇਹਨਾਂ ਸਾਰੇ ਵਟਾਂ ਨੂੰ ਤੁਸੀਂ ਸਾਫ਼ ਕਰ ਲੈਣਾ ਹੈ। ਸਾਰੇ ਲੜਾਂ ਦੀ ਜਿਹੜੀ ਸਪੇਸ ਆ ਉਹਨੂੰ ਬਰਾਬਰ ਕਰ ਲੈਣਾ ਹੈ। ਸਾਰੇ ਲੜ ਤੁਸੀਂ ਬਰਾਬਰ ਮੋਟੇ ਕਰ ਲੈਣੇ ਨੇ। ਜੇ ਕਿਸੇ ਲੜ 'ਚ ਵੱਟ ਜ਼ਿਆਦਾ ਪੈ ਰਹੇ ਨੇ ਜਾਂ ਸਪੇਸ ਜ਼ਿਆਦਾ ਹੈ ਤਾਂ ਸਿਲਾਈ ਫੇਰ ਕੇ ਉਹਨੂੰ ਸਹੀ ਕਰ ਲਵਾਂਗੇ। ਇਸੇ ਤਰੀਕੇ ਨਾਲ ਤੁਸੀਂ ਖੱਬੇ ਪਾਸਿਓਂ ਵੀ ਕਰਨਾ ਆ।
ਜਿੱਦਾਂ ਜਿੱਦਾਂ ਤੁਸੀਂ ਇਸ ਚੀਜ਼ ਨੂੰ ਕਰੋਗੇ, ਤੁਸੀਂ ਵੀ ਘਰ ਬੈਠੇ ਇਹਨਾਂ ਚੀਜ਼ਾਂ ਨੂੰ ਫਿਰ ਖੁਦ ਕਰ ਸਕਦੇ ਹੋ। ਵੀਡੀਓ 'ਚ ਜੇ ਤੁਹਾਨੂੰ ਕੁਝ ਸਮਝਣ ਲਾਇਕ ਮਿਲਦਾ ਹੋਵੇ, ਜੇ ਤੁਸੀਂ ਕੁਝ ਸਿੱਖਿਆ ਹੋਵੇ, ਤਾਂ ਜ਼ਰੂਰ ਕਮੈਂਟ ਕਰਿਆ ਕਰੋ। ਇਹਦੇ ਨਾਲ ਨਾ ਮੈਨੂੰ ਇੱਕ ਸਮਝ ਮਿਲਦਾ, ਮੈਨੂੰ ਇੱਕ ਫੀਡਬੈਕ ਮਿਲਦਾ ਆ ਕਿ ਤੁਹਾਨੂੰ ਕੁਝ ਸਮਝ ਵੀ ਆਇਆ ਵੀਡੀਓ ਦੇਖ ਕੇ, ਠੀਕ ਹੈ। ਅਤੇ ਉਸ ਚੀਜ਼ ਨਾਲ ਨਾ ਮੈਂ ਅੱਗੇ ਤੋਂ ਕਈ ਚੀਜ਼ਾਂ ਦਾ ਧਿਆਨ ਰੱਖਦਾ। ਜੇ ਤੁਹਾਡਾ ਜਿਹੋ ਜਿਹਾ ਫੀਡਬੈਕ ਹੁੰਦਾ, ਅੱਗੇ ਤੋਂ ਉਹਨਾਂ ਦੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਫਿਰ ਬੰਦੇ ਨੂੰ, ਹੋ ਨਾ ਮੇਰੇ ਵੀਰੋ। ਅਤੇ ਦੇਖ ਲੈਣਾ ਸ਼ੇਪ ਨੂੰ ਚੰਗੀ ਤਰ੍ਹਾਂ ਹਰ ਇੱਕ ਜਗ੍ਹਾ ਤੋਂ ਸਹੀ ਕਰਨਾ ਆ, ਅਤੇ ਆਪਾਂ ਫਿਰ ਤੁਹਾਨੂੰ ਕਲਗੀ ਵਾਲਾ ਲੜ ਲਾ ਕੇ ਦਿਖਾਵਾਂਗੇ। ਉਹਨਾਂ ਵਰਗੀ ਦਸਤਾਰ ਸਜਾਉਣ ਨੂੰ ਟਾਈਮ ਤਾਂ ਨਹੀਂ ਸੀ ਲੱਗਣਾ, ਬਟ ਇਹ ਸੀਗਾ ਤੁਹਾਨੂੰ ਸਮਝਾਉਣ ਲਈ ਨਾ ਹਰ ਇੱਕ ਜਗ੍ਹਾ ਤੋਂ ਕਿੱਦਾਂ ਸ਼ੇਪ ਨੂੰ ਮੇਨਟੇਨ ਕਰਨਾ ਆ, ਕਿਹੜੀ ਕਿਹੜੀ ਜਗ੍ਹਾ ਤੋਂ ਸ਼ੇਪ ਨੂੰ ਧਿਆਨ ਦੇ ਵਿੱਚ ਰੱਖਣਾ ਹੈ, ਕਿਹੜੇ ਲੜ ਕਿੱਦਾਂ ਹੋਣੇ ਚਾਹੀਦੇ ਨੇ ਤੁਹਾਡੇ, ਇਸ ਚੀਜ਼ ਨੂੰ ਥੋੜ੍ਹਾ ਜਿਹਾ ਦਿਮਾਗ ਦੇ ਵਿੱਚ ਰੱਖਣ ਲਈ ਅਤੇ ਕਲਗੀ ਵਾਲੇ ਲੜ ਨੂੰ ਕਿੱਦਾਂ ਲਾਉਣਾ ਆ। ਥੋੜ੍ਹੀ ਜਿਹੀ ਵੀਡੀਓ ਹਮੇਸ਼ਾ ਲੈਂਥੀ ਹੋ ਜਾਂਦੀ ਹੈ, ਬਟ ਮੈਂ ਇਹਦੇ ਵਿੱਚੋਂ ਕੋਈ ਵੀ ਪੋਰਸ਼ਨ ਨਹੀਂ ਕੱਟਿਆ, ਤੁਹਾਨੂੰ ਸਮਝ ਆ ਜਾਵੇ ਇਸ ਗੱਲ ਕਾਰਨ। ਅਤੇ ਕਲਗੀ ਵਾਲੇ ਲੜ ਨੂੰ ਲਾਉਣਾ ਆ, ਉਹਨੂੰ ਲਾਉਣ ਤੋਂ ਪਹਿਲਾਂ ਤੁਸੀਂ ਥੋੜ੍ਹਾ ਜਿਹਾ ਗਿੱਲਾ ਕਰ ਲੈਣਾ, ਗਿੱਲਾ ਕਰਕੇ ਦੋਨਾਂ ਸਾਈਡਾਂ ਤੋਂ ਫੋਲਡ ਕਰ ਲੈਣਾ। ਜ਼ਿਆਦਾ ਚੌੜਾ ਨਹੀਂ ਲਗਾਉਣਾ, ਜਿੱਦਾਂ ਉਹਨਾਂ ਨੇ ਬਹੁਤ ਘੱਟ ਚੌੜਾ ਲਾਇਆ ਨਾ ਲੜ, ਅਸੀਂ ਵੀ ਇਸੇ ਤਰੀਕੇ ਨਾਲ ਲਾਉਣਾ ਹੈ। ਪਹਿਲਾਂ ਇੱਕ ਵਾਰੀ ਰਫਲੀ ਰੱਖ ਲੈਣਾ ਲੜ ਨੂੰ ਬਣਾ ਕੇ, ਫਿਰ ਦੋਨਾਂ ਸਾਈਡਾਂ ਤੋਂ ਜਿੰਨਾ ਕੁ ਤੁਹਾਨੂੰ ਲੱਗਦਾ ਕਿ ਚੌੜਾ ਲਾਣਾ ਲੜ, ਉਨਾ ਕੁ ਕੱਪੜਾ ਅੰਦਰ ਨੂੰ ਫੋਲਡ ਕਰਕੇ ਪੇਚ ਨੂੰ ਚੌੜਾ ਕਰ ਲੈਣਾ ਹੈ। ਫਿਰ ਦੋਨੋਂ ਅੱਖਾਂ ਬਰਾਬਰ ਢੱਕ ਲੈਣੀਆਂ ਨੇ, ਦੇਖ ਲੈਣਾ ਕਿੱਥੋਂ ਲੜ ਫੜਨਾ ਹੈ, ਉਸ ਲੜ ਨੂੰ ਅੰਦਰ ਨੂੰ ਫੋਲਡ ਕਰਕੇ ਬਾਕੀ ਕੱਪੜਾ ਉੱਪਰ ਨੂੰ ਚੱਕ ਦੇਣਾ ਹੈ। ਅਤੇ ਇਸ ਤਰੀਕੇ ਨਾਲ ਤੁਸੀਂ ਦੋਨਾਂ ਸਾਈਡਾਂ ਤੋਂ ਲੜ ਨੂੰ ਸਾਫ਼ ਕਰਨਾ ਹੈ। ਅਤੇ ਇਹਨੂੰ ਧਿਆਨ 'ਚ ਰੱਖੋ ਕਿ ਆਪਣਾ ਲੜ ਦੇਖੋ, ਆਪਣਾ ਲੜ ਪੂਰਾ ਹੈ ਨਾ, ਪੂਰਾ ਵੱਡਾ ਲੜ ਹੈ। ਲਾਉਣ ਨੂੰ ਅਸੀਂ ਇਸ ਪੇਚ ਨੂੰ ਵੀ ਵਟਾ ਵਾਲਾ ਲਾ ਸਕਦੇ ਸੀਗੇ, ਬਟ ਸਾਫ਼ ਜ਼ਿਆਦਾ ਸੋਹਣਾ ਲੱਗਣਾ ਸੀਗਾ। ਬਟ ਉਹਨਾਂ ਦਾ ਥੋੜ੍ਹਾ ਜਿਹਾ ਨਾ ਥੋੜ੍ਹੇ ਰਿੰਕਲ ਪਏ ਹੁੰਦੇ ਆ, ਜੇ ਤੁਸੀਂ ਪਾਣੇ ਆ ਤਾਂ 2-4 ਵੱਟ ਪਾ ਸਕਦੇ ਆ ਇਸ ਲੜ ਦੇ ਵਿੱਚ। ਬਟ ਮੇਨ ਚੀਜ਼ ਜਿਹੜੀ ਸੀਗੀ ਉਹ ਸੀਗੀ ਆਪਣੀ ਸ਼ੇਪ ਅਤੇ ਆਖਰੀ ਕਲਗੀ ਵਾਲਾ ਲੜ ਅਤੇ ਪੇਚਾਂ ਦਾ ਗੈਪ, ਠੀਕ ਹੈ ਮੇਰੇ ਵੀਰੋ। ਸਭ ਤੋਂ ਜ਼ਿਆਦਾ 2-3 ਚੀਜ਼ਾਂ ਕੰਮ ਕਰਦੀਆਂ ਹੁੰਦੀਆਂ ਦਸਤਾਰ ਦੇ ਵਿੱਚ, ਉਹਦੀ ਸ਼ੇਪ ਅਤੇ ਕਲਗੀ ਵਾਲਾ ਲੜ। ਆਹ ਦੇਖੋ, ਜਿੱਦਾਂ ਮੈਂ ਹੁਣ ਤੁਹਾਨੂੰ ਫੋਲਡ ਕੀਤਾ ਨਾ, ਉੱਪਰੋਂ ਵੀ ਫੋਲਡ ਕੀਤਾ ਅਤੇ ਥੱਲੋਂ ਵੀ ਫੋਲਡ ਕੀਤਾ, ਐਦਾਂ ਲਾਇਆ ਉਹਨਾਂ ਨੇ ਕਲਗੀ ਵਾਲਾ ਲੜ ਆਪਣਾ, ਠੀਕ ਹੈ। ਇਹਨਾਂ ਨਾਲ ਦੇਖੋ ਥੋੜ੍ਹੇ ਵੱਟ ਪੈ ਗਏ ਨਾ ਆਪਣੇ ਲੜ 'ਤੇ, ਐਦਾਂ ਹੀ ਉਹਨਾਂ ਦੀ ਹੈ ਜੇ ਤੁਸੀਂ ਧਿਆਨ ਨਾਲ ਦੇਖੋ ਨਾ। ਅਤੇ ਇਸ ਲੜ ਨੂੰ ਦੋਨਾਂ ਪਾਸੇ ਚੰਗੀ ਤਰ੍ਹਾਂ ਫੋਲਡ ਕਰਕੇ ਸਹੀ ਤਰੀਕੇ ਨਾਲ, ਜਿੰਨਾ ਕੁ ਉਹਨਾਂ ਨੇ ਚੌੜਾ ਲਾਇਆ ਨਾ ਕਲਗੀ ਲੜ ਨੂੰ, ਉਨਾ ਕੁ ਤੁਸੀਂ ਲਾਉਣਾ ਹੈ। ਖਿੱਚ ਕੇ ਦੱਬ ਕੇ ਚੰਗੀ ਤਰ੍ਹਾਂ ਰੱਖਣਾ ਹੈ ਇਸ ਲੜ ਨੂੰ, ਸਾਫ਼ ਕਰਕੇ ਸਹੀ ਤਰੀਕੇ ਨਾਲ। ਜਦ ਤੱਕ ਤੁਹਾਡੀ ਤਸੱਲੀ ਨਾ ਹੋਵੇ ਉਦੋਂ ਤੱਕ ਕਲਗੀ ਵਾਲੇ ਲੜ ਨੂੰ ਅੰਦਰ ਨਹੀਂ ਕਰਨਾ ਤੁਸੀਂ। ਜਦੋਂ ਲੱਗੇ ਕਿ ਹਾਂ ਤੁਹਾਡਾ ਲੜ ਬਰਾਬਰ ਹੈ ਐਂਡ ਸੈਂਟਰ ਦੇ ਵਿੱਚ ਵੀ ਬਣੀ ਹੈ, ਉਸ ਤੋਂ ਬਾਅਦ 'ਚੋਂ ਇਸ ਲੜ ਨੂੰ ਅੰਦਰ ਕਰ ਦੇਣਾ ਤੁਸੀਂ। ਦਸਤਾਰ ਦੀ ਸ਼ੇਪ ਤੁਸੀਂ ਚੈੱਕ ਕਰਿਓ, ਜਦੋਂ ਮੈਂ ਫੇਸ ਉੱਪਰ ਨੂੰ ਚੱਕਾਂਗਾ ਨਾ, ਹਾਲੇ ਥੱਲੇ ਕੀਤੇ ਤੇ ਚੰਗੀ ਤਰ੍ਹਾਂ ਪਤਾ ਨਹੀਂ ਲੱਗਦੀ, ਜਦੋਂ ਮੈਂ ਫੇਸ ਉੱਪਰ ਚੱਕ ਕੇ ਦਿਖਾਊਂਗਾ ਤੁਹਾਨੂੰ, ਉਦੋਂ ਤੁਹਾਨੂੰ ਸਹੀ ਤਰੀਕੇ ਨਾਲ ਸਮਝ ਆਊਗੀ। ਬਾਕੀ ਕਲਗੀ ਲੜ ਲਾਉਣ ਤੋਂ ਬਾਅਦ 'ਚ ਵੀ ਮੈਂ ਹਾਲੇ ਥੋੜ੍ਹਾ ਸ਼ੇਪ ਨੂੰ ਸਹੀ ਕਰਾਂਗਾ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਐਗਜ਼ੈਕਟ ਉਹਨਾਂ ਵਰਗੀ ਹੈ ਜਾਂ ਨਹੀਂ। ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੀ ਜਾਂ ਲੱਗੇ ਕਿ ਦਸਤਾਰ ਉਹਨਾਂ ਵਰਗੀ ਨਹੀਂ ਆ, ਤਾਂ ਮੈਨੂੰ ਕਮੈਂਟ ਕਰ ਦਿਓ ਕਿ ਕਿਹੜੀ ਜਗ੍ਹਾ ਤੋਂ ਤੁਹਾਨੂੰ ਦਸਤਾਰ ਉਹਨਾਂ ਵਰਗੀ ਨਹੀਂ ਲੱਗ ਰਹੀ, ਠੀਕ ਹੈ। ਫਿਰ ਮੈਂ ਤੁਹਾਨੂੰ ਕਮੈਂਟ ਦੇ ਵਿੱਚ ਦੱਸ ਦੇਵਾਂਗਾ। ਜੇ ਕੁਝ ਪੁੱਛਣਾ ਹੈ ਤਾਂ ਉਹਦੇ ਲਈ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਸਕਦੇ ਹੋ। ਉੱਪਰ ਤੁਸੀਂ 2-3 ਪਿੰਨਾਂ ਲਗਾ ਦਿਓ ਜਿੰਨਾ ਕਲਗੀ ਵਾਲਾ ਲੜ ਆਪਣੀ ਜਗ੍ਹਾ 'ਤੇ ਟਿਕਿਆ ਰਹੇ, ਅਤੇ ਸਿਲਾਈ ਫੇਰ ਕੇ ਇਸ ਜਗ੍ਹਾ ਤੋਂ ਚੰਗੀ ਤਰ੍ਹਾਂ ਲੜ ਨੂੰ ਅੰਦਰ ਕਰ ਦੇਣਾ ਆ, ਜਿੱਦਾਂ ਉਹਨਾਂ ਦਾ ਲੜ ਹੈ ਨਾ।
ਕੋਈ ਵੀ ਕਮੀ ਪੇਸ਼ੀ ਹੋਵੇ ਤਾਂ ਤੁਸੀਂ ਪਿੱਛੋਂ ਜੀ ਲੁੱਪੀ ਵਾਲਾ ਪੱਲਾ ਲਾਉਣ ਤੋਂ ਪਹਿਲਾਂ ਸਹੀ ਕਰਨਾ ਹੈ ਉਹਨੂੰ। ਤੇ ਹੁਣ ਆਪਾਂ ਸ਼ੇਪ ਨੂੰ ਤੁਹਾਨੂੰ ਸਹੀ ਕਰਕੇ ਦਿਖਾਵਾਂਗੇ। ਇਸ ਜਗ੍ਹਾ ਤੋਂ ਅਸੀਂ ਥੋੜ੍ਹਾ ਜਿਹਾ ਦਸਤਾਰ ਨੂੰ ਖੜ੍ਹਾ ਨਹੀਂ ਕਰਨਾ, ਬਿਠਾਉਣਾ ਹੈ ਥੋੜ੍ਹਾ ਜਿਹਾ ਇੱਥੋਂ ਜੀ, ਤਾਂ ਸ਼ੇਪ ਉਹਨਾਂ ਵਰਗੀ ਲੱਗਣੀ ਹੈ ਸਾਡੀ। ਆਹ ਦੇਖੋ ਇੱਥੋਂ ਜੀ ਦੇਖ ਸਕਦੇ ਹੋ ਤੁਸੀਂ, ਇਹ ਜਗ੍ਹਾ ਤੋਂ ਬਿਠਾਉਣਾ ਆ। ਦਸਤਾਰ ਜਿਹੜੀ ਤੁਹਾਡੀ ਉੱਪਰਲੇ ਹਿੱਸੇ ਤੋਂ ਥੋੜ੍ਹੀ ਜਿਹੀ ਗੋਲ ਲੱਗਣੀ ਚਾਹੀਦੀ ਹੈ ਇੱਥੋਂ, ਤਾਂ ਦਸਤਾਰ ਦੀ ਸ਼ੇਪ ਉਹਨਾਂ ਵਰਗੀ ਲੱਗੇਗੀ। ਆ ਦੇਖਿਆ, ਤੁਹਾਨੂੰ ਮੈਂ ਕਿਹਾ ਸੀ ਨਾ ਸਟਾਰਟਿੰਗ ਦੇ ਵਿੱਚ ਕਿ ਜਦੋਂ ਮੈਂ ਕਲਗੀ ਵਾਲਾ ਲੜ ਲਾ ਕੇ ਤੁਹਾਨੂੰ ਸ਼ੇਪ ਸਹੀ ਕਰਕੇ ਦਿਖਾਊਂਗਾ ਨਾ, ਉਦੋਂ ਤੁਹਾਨੂੰ ਦਸਤਾਰ ਉਹਨਾਂ ਵਰਗੀ ਲੱਗੂਗੀ। ਤੇ ਹੁਣ ਅਸੀਂ ਉੱਪਰੋਂ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਕੱਪੜੇ ਨੂੰ ਚੰਗੀ ਤਰ੍ਹਾਂ ਸਿਰ ਦੇ ਉੱਤੇ ਵਿਛਾ ਲੈਣਾ ਹੈ, ਸਿਰ ਨੂੰ ਡਬਲ ਢੱਕਣਾ ਹੈ। ਖੱਬੇ ਪਾਸੇ ਤੁਹਾਡਾ ਖੁੱਲ੍ਹਾ ਹਿੱਸਾ ਹੋਊਗਾ ਤੇ ਸੱਜੇ ਪਾਸੇ ਬੰਦ ਹਿੱਸਾ ਹੋਊਗਾ। ਚੰਗੀ ਤਰ੍ਹਾਂ ਦੋਨਾਂ ਸਾਈਡਾਂ ਤੋਂ ਕੱਪੜਾ ਅੰਦਰ ਕਰ ਦੇਣਾ ਆ। ਇਹਦੇ ਨਾਲ ਤੁਹਾਡਾ ਜਿਹੜਾ ਸਿਰ ਵਾਲਾ ਹਿੱਸਾ ਡਬਲ ਢੱਕਿਆ ਜਾਊਗਾ। ਜਿਹੜਾ ਤੁਸੀਂ ਕਾਲੇ ਰੰਗ ਦਾ ਪਟਕਾ ਬੰਨਿਆ ਹੋਊਗਾ ਜਾਂ ਕਿਸੇ ਵੀ ਡਾਰਕ ਰੰਗ ਦਾ ਪਟਕਾ ਬੰਨਿਆ ਹੋਊਗਾ ਨਾ ਸਿਰ ਥੱਲੇ, ਉਹ ਝਾਤੀ ਨਹੀਂ ਮਾਰਦਾ ਫਿਰ ਦਸਤਾਰ ਦੇ ਕੱਪੜੇ 'ਚੋਂ। ਜਦੋਂ ਅਸੀਂ ਸਿੰਗਲ ਕੱਪੜੇ ਨਾਲ ਸਿਰ ਨੂੰ ਢੱਕਦੇ ਹਾਂ ਤਾਂ ਕਈ ਵਾਰ ਡਾਰਕ ਕੱਪੜਾ ਵਿੱਚੋਂ ਝਾਤੀ ਮਾਰਨ ਲੱਗ ਜਾਂਦਾ ਹੁੰਦਾ। ਇਸ ਚੀਜ਼ ਤੋਂ ਬਚਣ ਲਈ ਫਿਰ ਲੁੱਪੀ ਵਾਲੇ ਪੱਲੇ ਨੂੰ ਖਿੱਚ ਲੈਣਾ ਮੇਰੇ ਵੀਰੋ, ਫਿਰ ਦੋਨਾਂ ਸਾਈਡਾਂ ਤੋਂ ਅੰਦਰ ਨੂੰ ਫੋਲਡ ਕਰ ਲੈਣਾ। ਫੋਲਡ ਕਰਕੇ ਜਿਹੜਾ ਤੁਸੀਂ ਕਲਗੀ ਵਾਲਾ ਲੜ ਲਾਇਆ ਸੀਗਾ, ਕਲਗੀ ਵਾਲੇ ਲੜ ਨੂੰ ਚੰਗੀ ਤਰ੍ਹਾਂ ਖਿੱਚ ਕੇ ਇਹਦੇ ਵਿੱਚ ਦੇ ਦੇਣਾ ਹੈ। ਦੇਖੋ, ਦੋਨਾਂ ਸਾਈਡਾਂ ਤੋਂ ਕਲਗੀ ਵਾਲੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਸਾਫ਼ ਕਰਕੇ ਜਿਹੜਾ ਸਭ ਤੋਂ ਨੀਚੇ ਵਾਲਾ ਲੜ ਹੋਊਗਾ ਉਹਨੂੰ ਫੜ ਕੇ ਸਾਫ਼ ਕਰਕੇ ਇਸ ਤਰੀਕੇ ਨਾਲ ਅੰਦਰ ਕਰ ਦੇਣਾ ਹੈ। ਬਾਕੀ ਜੇ ਤੁਹਾਨੂੰ ਸਿੱਖਣ ਨੂੰ ਮਿਲਿਆ ਕੁਛ, ਜੇ ਤੁਹਾਨੂੰ ਕੋਈ ਜਾਣਕਾਰੀ ਮਿਲੀ ਹੈ ਨਵੀਂ, ਤਾਂ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਜ਼ਰੂਰ ਕਰਿਓ ਕਿ ਤੁਸੀਂ ਅੱਜ ਕੁਝ ਸਿੱਖਿਆ ਹੈ ਨਵਾਂ। ਤੇ ਇਹੋ ਜਿਹੀਆਂ ਰੋਜ਼ ਨਵੇਂ ਨਵੇਂ ਸਟਾਈਲ ਦੀਆਂ ਦਸਤਾਰਾਂ ਸਿੱਖਣ ਲਈ ਸਾਡੇ ਨਾਲ ਜੁੜੇ ਰਹੋ। ਜੇ ਤੁਹਾਨੂੰ ਵੀ ਕਿਸੇ ਪ੍ਰਕਾਰ ਦੀ ਦਸਤਾਰ ਦਾ ਟਿਊਟੋਰੀਅਲ ਚਾਹੀਦਾ ਆ ਤਾਂ ਤੁਸੀਂ ਉਹਨੂੰ ਕਮੈਂਟ ਸੈਕਸ਼ਨ 'ਚ ਕਮੈਂਟ ਕਰ ਸਕਦੇ ਹੋ, ਜਾਂ ਮੇਰੇ ਵੀਰੋ ਤੁਸੀਂ ਮੈਨੂੰ ਡਾਇਰੈਕਟ ਇੰਸਟਾਗ੍ਰਾਮ 'ਤੇ ਫੋਟੋ ਵੀ ਭੇਜ ਸਕਦੇ ਹੋ। ਠੀਕ ਹੈ ਜੀ, ਇੰਸਟਾਗ੍ਰਾਮ 'ਤੇ ਮੇਰੀ ID ਹੈ Navdeep Singh Ludhianvi ਦੇ ਨਾਮ ਤੋਂ, ਤੁਸੀਂ ਉੱਥੇ ਮੈਨੂੰ ਫੋਟੋ ਭੇਜ ਦਿਆ ਕਰੋ। ਕਈ ਚੀਜ਼ਾਂ ਤੁਸੀਂ ਮੈਨੂੰ ਲਿਖਦੇ ਆ, ਮੈਨੂੰ ਉਹ ਸਮਝ ਹੀ ਨਹੀਂ ਆਉਂਦੀਆਂ ਹੈਗੀਆਂ, ਕਿਹੜੇ ਬੰਦੇ ਦੀ ਗੱਲ ਕਰਦੇ ਹੋ ਤੁਸੀਂ। ਨਾਲੇ ਮੇਰੇ ਵੀਰੋ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਿੰਦਾ, ਜਿਹੜੇ ਬੰਦੇ ਖੁਦ ਦਸਤਾਰ ਸਜਾਉਂਦੇ ਨੇ ਨਾ, ਖੁਦ ਦਸਤਾਰਾਂ ਦੀ ਵੀਡੀਓ ਪਾਉਂਦੇ ਨੇ, ਉਹਨਾਂ ਵਰਗੇ ਟਿਊਟੋਰੀਅਲ ਨਹੀਂ ਦੇਣੇ ਮੈਂ ਤੁਹਾਨੂੰ। ਉਹਨਾਂ ਲਈ ਤੁਸੀਂ ਉਹਨਾਂ ਦੀ ਵੀਡੀਓ ਦੇਖੋ ਜਾ ਕੇ, ਠੀਕ ਹੈ ਮੇਰੇ ਵੀਰੋ। ਤੇ ਹੁਣ ਤੁਹਾਨੂੰ ਸਾਰੀ ਦਸਤਾਰ ਦੇ ਦਰਸ਼ਨ ਕਰਾਵਾਂਗੇ ਜੀ। ਫਰੰਟ ਤੋਂ ਤੁਸੀਂ ਦੇਖ ਸਕਦੇ ਹੋ ਦਸਤਾਰ ਆਪਣੀ ਪੂਰੀ ਗੋਲ ਸ਼ੇਪ ਦੇ ਵਿੱਚ ਆ, ਤੇ ਉੱਪਰੋਂ ਇਹ ਦਸਤਾਰ ਦੀ ਸ਼ੇਪ ਹੁਣ ਦੇਖੋ ਲੱਗ ਰਹੀ ਹੈ ਉਹਨਾਂ ਵਰਗੀ। ਤੇ ਪੇਚਾਂ ਦਾ ਗੈਪ ਵੀ ਆਪਣਾ ਲਗਭਗ ਉਹਨਾਂ ਵਰਗਾ ਹੀ ਰੱਖਿਆ ਹੈ ਅਸੀਂ। ਪਿੱਛੇ ਤੱਕ ਸਾਰੇ ਲੜ ਸਾਫ਼ ਨੇ ਸਾਡੇ ਉੱਪਰੋਂ ਵੀ, ਤੇ ਸੱਜੇ ਅਤੇ ਖੱਬੇ ਪਾਸਿਓਂ ਦੋਨਾਂ ਸਾਈਡਾਂ ਤੋਂ, ਤੇ ਸੱਜੇ ਪਾਸੇ ਵੀ ਸਾਰੇ ਪੇਚਾਂ ਦਾ ਗੈਪ ਬਰਾਬਰ ਹੈ। ਜੇਕਰ ਤੁਸੀਂ ਵੀ ਘਰ ਬੈਠੇ ਰੋਜ਼ ਨਵੇਂ ਨਵੇਂ ਸਟਾਈਲ ਦੀਆਂ ਦਸਤਾਰਾਂ ਸਿੱਖਣੀਆਂ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।